ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ, ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਕਈ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਬਹੁਤ ਸਾਰੀਆਂ ਜਿਹੜੀਆਂ ਭੈਣਾਂ ਉਹ ਕੈਨੇਡਾ, ਅਮਰੀਕਾ ਦੇ ਵਿੱਚ ਬੈਠ ਕੇ ਵੇਖਦੀਆਂ ਵੀ ਆ ਤੇ ਸਿੱਖ ਵੀ ਰਹੀਆਂ, ਬਹੁਤ ਵਧੀਆ ਰਿਸਪੌਂਸ ਵੀ ਆਉਂਦਾ ਉਹਨਾਂ ਦਾ, ਹਨਾ। ਇੱਕੋ ਹੀ ਬਸ ਕਮੀ ਆ ਕਿ ਉਹ ਕਮੈਂਟ ਬਹੁਤ ਘੱਟ ਕਰਦੀਆਂ ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਵਿੱਚ ਬੈਠ ਕੇ ਵੇਖਦੀਆਂ। ਭੈਣੋ, ਇਸ ਤਰ੍ਹਾਂ ਨਾ ਕਰਿਆ ਕਰੋ, ਵੀਡੀਓ ਬਣਾਉਣ ਤੇ ਮਿਹਨਤ ਬਹੁਤ ਆਉਂਦੀ ਆ। ਚਲੋ ਮਿਹਨਤ ਨੂੰ ਤਾਂ ਛੱਡੋ, ਮੈਨੂੰ ਉਦੋਂ ਖੁਸ਼ੀ ਬਹੁਤ ਹੁੰਦੀ ਹੈ ਜਦੋਂ ਤੁਸੀਂ ਥੋੜੀ ਸਪੋਰਟ ਕਰਦੇ ਹੋ। ਤੁਹਾਡਾ ਇੱਕ ਲਾਈਕ, ਤੁਹਾਡਾ ਇੱਕ ਸ਼ੇਅਰ, ਤੁਹਾਡਾ ਇੱਕ ਕਮੈਂਟ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਹਨਾ। ਤਾਂ ਕਿ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਤੁਸੀਂ ਲਾਈਕ, ਸ਼ੇਅਰ, ਕਮੈਂਟ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਵੱਡੇ ਪਣੇ ਵਾਲੇ 1.5 ਮੀਟਰ ਪਣੇ ਵਾਲਾ ਕੁੜਤਾ ਪਜਾਮਾ। ਅੱਜ ਕੱਲ੍ਹ 1.5 ਮੀਟਰ ਪਣੇ ਦੇ ਸੂਟ ਵੀ ਆਉਣ ਲੱਗੇ ਲੇਡੀਜ਼। ਜੇ ਮੇਰੇ ਕੋਲੇ ਜਿਵੇਂ ਜਿਵੇਂ ਸੂਟ ਆਉਂਦੇ ਆ, ਮੈਂ ਸੂਟ ਦੀ ਵੀਡੀਓ ਪਾਉਣਾ ਹੁੰਦਾ, ਤੇ ਜਦੋਂ ਕੁੜਤਾ ਪਜਾਮਾ ਕੋਈ ਆਉਂਦਾ ਤਾਂ ਕੁੜਤੇ ਪਜਾਮੇ ਦੀ ਵੀਡੀਓ ਵੀ ਨਾਲ ਨਾਲ ਪਾ ਦਿੰਦਾ ਹੁੰਦਾ। ਪਹਿਲਾਂ ਕੱਪੜਾ ਆਪਾਂ ਮਿਣਾਂਗੇ ਕਿੰਨਾ ਹੈ। ਧੋਤਾ ਹੋਇਆ ਕੱਪੜਾ ਵਾਟਰਪ੍ਰੂਫ ਆਗਾ। ਆ ਦੇਖੋ, 3 ਹੋ ਗਏ ਨਾ ਇੱਥੇ। ਇਸ ਤੋਂ ਬਾਅਦ ਫਿਰ ਆਪਾਂ ਇਧਰਲੇ ਪਾਸੇ ਨਾਲ ਮਿਣ ਲਾਂਗੇ। ਟੋਟਲ ਕੱਪੜਾ ਇਹ 3.5 ਮੀਟਰ ਆ। ਜਿਹੜਾ ਵਾਟਰਪ੍ਰੂਫ ਕੱਪੜਾ ਹੁੰਦਾ ਨਾ, ਇਹ ਸੁੰਗੜਦਾ ਨਹੀਂ ਹੁੰਦਾ। ਆਪਾਂ ਇੱਥੇ ਇੱਕ ਵਾਰੀ ਨਾ ਪ੍ਰੈਸ ਮਾਰ ਲਈਏ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਮਾੜੇ ਮੋਟੇ ਵਾਲ ਦਿਸ ਰਹੇ ਇਹ ਵੀ ਨਿਕਲ ਜਾਣ। ਜਦੋਂ ਵੀ ਆਪਾਂ ਕੱਪੜਾ ਕੱਟਣਾ, ਹਮੇਸ਼ਾ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਸ਼ੌਂਕ ਦੇ ਨਾਲ ਫਿਰ ਕੰਮ ਸ਼ੁਰੂ ਕਰਿਆ ਕਰੋ, ਬਾਬੇ ਦਾ ਨਾਮ ਲੈ ਕੇ, ਹਨਾ। ਤੇ ਜਦੋਂ ਵੀ ਕੰਮ ਕੱਟਣਾ, ਫਿਰ ਵਿੱਚ ਦੀ ਇਹ ਨਹੀਂ ਹੈ ਵੀ ਫੋਨ ਵੀ ਚਲਾਈ ਜਾਓ ਤੇ ਕੰਮ ਵੀ ਕੱਟੀ ਜਾਓ। ਇਹ ਗਲਤੀ ਨਾ ਹੀ ਤਾਂ ਕਿਸੇ ਭੈਣ ਨੇ ਕਰਨੀ ਹੈ, ਨਾ ਹੀ ਕਿਸੇ ਭਰਾ ਨੇ। ਕੰਮ ਕਰਨ ਵੇਲੇ ਫੋਨ ਨੂੰ ਸਾਈਡ ਤੇ ਬੰਦ ਕਰਕੇ ਰੱਖ ਦਿਆ ਕਰੋ ਵੀ ਮੇਰੇ 2 ਘੰਟੇ ਜਾਂ ਜਿਹੜੇ 4 ਘੰਟੇ ਆ, 100% ਹਾਜ਼ਰ ਹੋ ਕੇ ਕੰਮ ਨੂੰ ਕਰਿਆ ਕਰੋ, ਤਾਂ ਹੀ ਉਹ ਫਿਰ ਪੂਰਾ ਵਧੀਆ ਕੰਮ ਵੀ ਬੋਲੂਗਾ ਵੀ ਹਾਂ ਮੈਨੂੰ ਕਿਸੇ ਨੇ ਕੀਤਾ ਗਾ, ਹਨਾ। ਜਦੋਂ ਤੁਸੀਂ ਕਚਲ ਬਚਲ ਕਰ ਦਿੰਦੇ ਹੋ ਬੱਲੂ ਵਾਂਗੂ, ਫਿਰ ਉਹ ਚੀਜ਼ ਗੱਲ ਨਹੀਂ ਬਣਦੀ, ਹਨਾ। ਆਪਣੇ ਕੋਲ ਇੱਕ ਕਾਰੀਗਰ ਸੀਗਾ, ਉਹ ਬਹੁਤ ਬੁਰਾ ਹੱਥ ਸੀਗਾ ਉਹਦਾ, ਤੇ ਜਮੇ ਸਫਾਈ ਨਹੀਂ ਸੀ ਦਿੰਦਾ। ਫਿਰ ਉਹ ਹਾਨੀ ਸਰ ਨੂੰ ਵਿਚਾਰੇ ਨੂੰ ਛੁੱਟੀ ਕਰਨੀ ਪਈ, ਕਿਉਂਕਿ ਉਹ ਕੱਪੜੇ ਨੂੰ ਬਸ ਰੋਣ ਲਾ ਦਿੰਦਾ ਸੀ ਇੱਕ ਹਿਸਾਬ ਦਾ। ਤਾਂ ਕਿਸੇ ਵੀ ਭੈਣ ਨੇ ਇਸ ਤਰ੍ਹਾਂ ਨਹੀਂ ਕਰਨਾ, ਵਧੀਆ ਸ਼ੌਂਕ ਦੇ ਨਾਲ ਕੰਮ ਨੂੰ ਨਾ ਕਰਿਆ ਕਰੋ, ਤਾਂ ਕਿ ਕੱਪੜਾ ਵੀ ਬੋਲੇ ਵੀ ਮੈਨੂੰ ਕਿਸੇ ਨੇ ਬੁਲਾਇਆ ਗਾ, ਹਨਾ, ਬਣਾਇਆ ਗਾ ਸੱਚ। ਤਾਂ ਹੁਣ ਆਪਾਂ ਕੀ ਕਰਨਾ, ਪਹਿਲਾਂ ਇਹਦੀ ਕੰਨੀ ਕੱਟਾਂਗੇ। ਸਭ ਤੋਂ ਪਹਿਲਾਂ ਕੱਪੜੇ ਦੀ ਕੰਨੀ ਕੱਢਣੀ ਆਪਾਂ ਨੇ। ਇਹ ਆ ਲਓ, ਪੂਰਾ ਧਿਆਨ ਦੇ ਨਾਲ ਕੰਨੀ ਆਪਾਂ ਹਮੇਸ਼ਾ, ਕਈ ਭੈਣਾਂ ਕਹਿੰਦੀਆਂ ਬਾਈ ਤੁਸੀਂ ਟੱਕ ਲਾ ਦਿਆ ਕਰੋ, ਕੰਨੀ ਕੱਟਿਆ ਨਾ ਕਰੋ। ਕੰਨੀ ਕੱਟਣੀ ਬਹੁਤ ਜ਼ਰੂਰੀ ਆ ਕੱਪੜੇ ਦੀ, ਟੱਕ ਲਾਏ ਤੋਂ ਗੱਲ ਨਹੀਂ ਬਣਦੀ। ਸਪੋਜ਼ ਕਰੋ ਜੇ ਕੰਨੀ ਰੰਗਦਾਰ ਆ, ਤੁਸੀਂ ਟੱਕ ਲਾ ਤੇ, ਤਾਂ ਇਹ ਵਿੱਚ ਦੀ ਝਾਤੀ ਮਾਰੂਗੀ। ਹੁਣ ਆਪਾਂ ਕੱਢਾਂਗੇ ਇਹਦਾ ਕਾਣ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਣ ਕੱਢਾਂਗੇ, ਠੀਕ ਆ। ਆਹ ਲਓ, ਚੰਗੀ ਤਰ੍ਹਾਂ ਇੱਥੋਂ ਆਪਾਂ ਇਹਦਾ ਇਸ ਤਰ੍ਹਾਂ ਸਕੇਲ ਲਾ ਲੈਣਾ ਇਹਨੂੰ ਪੂਰਾ ਧਿਆਨ ਦੇ ਨਾਲ, ਬਿਲਕੁਲ ਸਿੱਧੀ ਨਿਸ਼ਾਨੀ ਲਾਵਾਂਗੇ ਇੱਥੋਂ, ਠੀਕ ਆ। ਇਸ ਤੋਂ ਬਾਅਦ ਇੱਥੋਂ ਤੁਸੀਂ 2 ਇੰਚ ਛੱਡ ਕੇ, ਦਿਸ ਰਿਹਾ ਨਾ ਨਿਸ਼ਾਨ, ਕੈਮਰੇ ਵਿੱਚ ਨਿਸ਼ਾਨ ਦਿਸ ਰਿਹਾ? ਆ ਲਓ, ਇੱਥੋਂ ਛੱਡ ਕੇ ਆਪਾਂ ਨੇ ਅੱਧਾ ਪੌਣਾ ਇੰਚ ਇਹਨੂੰ ਡਾਊਨ ਕਰ ਲੈਣਾ ਪੇਟ ਦੇ ਹਿਸਾਬ ਦੇ ਨਾਲ, ਠੀਕ ਆ ਜੀ। ਹੁਣ ਆਪਾਂ ਜਿਹੜਾ ਆਪਣਾ ਜਿਹੜਾ ਪਜਾਮਾ ਇਹ ਲਾਸਟਿਕ ਵਾਲਾ, ਜੇ ਆਪਾਂ ਨੇ ਬੈਲਟ ਵਾਲਾ ਕੱਟਣਾ ਹੁੰਦਾ ਤਾਂ ਫਿਰ ਆਪਾਂ 1 ਇੰਚ ਤਾਂ ਕੱਟਦੇ ਫੀਤੇ ਨੂੰ। ਹੁਣ ਆਪਾਂ ਲਾਸਟਿਕ ਵਾਲਾ ਕੱਟਣਾ ਤਾਂ 2 ਇੰਚ ਆਪਾਂ ਥੱਲੇ ਨਿਸ਼ਾਨ ਲਾਵਾਂਗੇ। ਆ ਲਓ, 2 ਇੰਚ ਤੁਹਾਡਾ ਨੇਫਾ ਰੱਖ ਲਓ, ਭਾਵੇਂ ਲਾਸਟਿਕ ਪਾ ਦਿਓ। ਇਸ ਤੋਂ ਬਾਅਦ ਆਪਾਂ ਲੰਬਾਈ ਦਾ ਨਿਸ਼ਾਨ ਲਾਵਾਂਗੇ। ਲੰਬਾਈ ਕਿੰਨੀ ਆ? ਲੰਬਾਈ ਹੈਗੀ ਪਜਾਮੇ ਦੀ 39 ਇੰਚ। ਇੱਥੇ ਆਪਾਂ ਲਾਵਾਂਗੇ 39 ਤੇ 2.5 ਇੰਚ ਵੱਧ ਰੱਖਾਂਗੇ ਆਪਾਂ ਤਰਪਾਈ ਦਾ, ਠੀਕ ਆ ਜੀ। ਤੇ ਝੋਲੀ ਜਿਹੜੀ ਹੈਗੀ ਇਸ ਭਰਾ ਦੀ ਉਹ 12 ਇੰਚ ਤਿਆਰ ਅਗਲੀ ਝੋਲੀ, ਆਪਾਂ ਇੱਥੋਂ ਨਿਸ਼ਾਨ ਲਾਵਾਂਗੇ 13 ਤੇ। ਇਹ ਆ ਲਓ, ਚੰਗੀ ਤਰ੍ਹਾਂ ਨਿਸ਼ਾਨ ਲਾਉਣਾ ਆਪਾਂ ਨੇ, ਠੀਕ ਹੈ। 13 ਤੇ ਇਸ ਰਹੇ ਨਾ। ਹੁਣ ਆਪਾਂ ਇੱਥੋਂ ਸਕੇਲ ਧਰਾਂਗੇ ਪੂਰਾ ਧਿਆਨ ਦੇ ਨਾਲ। ਆ ਲਓ, ਆਪਾਂ ਨੂੰ ਨਿਸ਼ਾਨ ਨਾ ਦਿਸਣਾ ਚਾਹੀਦਾ। ਆ ਲਓ, ਪੈਨਸਲ ਦੇ ਨਾਲ ਨਿਸ਼ਾਨ ਤੁਸੀਂ ਨਹੀਂ ਲਾਉਣੇਗੇ, ਤੁਸੀਂ ਵਾਈਟ ਚਾਕ ਦੇ ਨਾਲ ਹੀ ਲਾਉਣੇ। ਵਾਈਟ ਚਾਕ ਮੈਂ ਤਾਂ ਨਹੀਂ ਲਾਉਂਦਾ, ਫਿਰ ਤੁਹਾਨੂੰ ਨਿਸ਼ਾਨ ਨਾ ਜਮੇ ਨਹੀਂ ਦਿਸਣਗੇ। ਆ ਲਓ, ਪੂਰਾ ਇਧਰੋਂ ਚੰਗੀ ਤਰ੍ਹਾਂ ਸਹੀ ਕਰਕੇ ਆਹ ਨਿਸ਼ਾਨ ਨੂੰ ਲਾ ਲੈਣਾ, ਫਿਰ ਇੱਥੋਂ ਆਹ ਨਿਸ਼ਾਨ ਲਾ ਲੈਣਾ। ਜੇ ਤੁਹਾਨੂੰ ਨਿਸ਼ਾਨ ਨਹੀਂ ਦੀਂਹਦੇ ਨਾ, ਕਮੈਂਟ ਕਰ ਦਿਆ ਕਰੋ ਬਾਈ ਸਾਨੂੰ ਪੈਨਸਲ ਵਾਲੇ ਨਿਸ਼ਾਨ ਨਾ ਦੀਂਹਦੇ ਨਹੀਂ, ਤਾਂ ਕਿ ਮੈਂ ਰੰਗਦਾਰ ਚਾਕ ਲਾਉਣ ਦੀ ਕੋਸ਼ਿਸ਼ ਕਰੂੰਗਾ, ਹਨਾ। ਮੈਨੂੰ ਇੱਕ ਰੰਗਦਾਰ ਚਾਕ ਨਾ ਆਹ ਹੈਗਾ ਆਪਣੇ ਕੋਲ ਰੰਗਦਾਰ ਚਾਕ, ਚਲੋ ਆਪਾਂ ਕੋਸ਼ਿਸ਼ ਕਰਦੇ ਵੀ ਨਿਸ਼ਾਨ ਨਾ ਬਾਹਰ ਰਹਿਣ। ਇੱਥੋਂ ਆਪਾਂ ਕਿੰਨਾ ਛੱਡਣਾ? ਅੱਧਾ ਇੰਚ। ਆ ਲਓ, ਪੱਟ ਕਿੰਨਾ? 29.5 ਇੰਚ। ਇਹ ਆ ਲਓ, ਇੱਥੇ ਬਣ ਗਿਆ 29, 14.5 ਆਪਾਂ ਰੱਖਾਂਗੇ, ਯਾਨੀ ਕਿ 29 ਪੂਰਾ ਰੱਖਾਂਗੇ, ਬੈਕ ਤੋਂ ਵੱਧ ਪਾਵਾਂਗੇ। ਆ ਲਓ, 2 ਇੰਚ ਆਪਾਂ ਘੱਟ ਕਰ ਲਿਆ। ਹੁਣ ਇੱਥੋਂ ਕਿੰਨਾ ਆਪਣਾ ਇਹ? 13 ਤੋਂ ਇੱਕ ਸੂਤ ਘੱਟ। ਇੱਥੋਂ ਵੀ ਆਪਾਂ ਪਾਵਾਂਗੇ 13 ਤੋਂ ਇੱਕ ਸੂਤ ਘੱਟ। ਆਹ ਚੀਜ਼ ਯਾਦ ਰੱਖਣਾ, ਇੱਥੋਂ ਹੀ ਪਾਵਾਂਗੇ ਆਪਾਂ 13 ਤੋਂ ਇੱਕ ਸੂਤ ਘੱਟ, ਠੀਕ ਆ। ਇਹਦਾ ਹੋ ਗਿਆ ਅੱਧ 6.5। ਹੁਣ ਮੂਹਰੀ ਕਿੰਨੀ ਆ? 16 ਇੰਚ। 8 ਦੂਣੀ ਕਿੰਨੇ ਹੁੰਦੇ ਆ? 16। ਇਹ ਥੋੜਾ ਜਿਹਾ ਮੇਰੇ ਕੰਨੀ ਨੂੰ ਰੱਖਣਾ ਮੂਹਰੀ ਨੂੰ, ਤਾਂ ਕਿ ਕਰੀਜ਼ ਜਿਹੜੀ ਵਿਚਾਲੇ ਡਿੱਗੇ ਉਹ। ਆ ਲਓ, ਇੱਧਰ ਬਸ 1.5 ਇੰਚ ਕੱਪੜਾ ਹੀ ਬਹੁਤ ਹੁੰਦਾ, ਠੀਕ ਆ। ਫਿਰ ਨਹੀਂ ਤਾਂ ਕਰੀਜ਼ ਨਾ ਅੰਦਰ ਨੂੰ ਵੜਦੀ ਰਹਿੰਦੀ। ਤੁਸੀਂ ਆਮ ਦੇਖਿਆ ਭੈਣਾਂ ਦੇ ਪਲਾਜੋ ਜਾਂ ਭਰਾਵਾਂ ਦੇ ਪਜਾਮੇ, ਉਹ ਅੰਦਰ ਨੂੰ ਜਾਂਦੇ ਰਹਿੰਦੇ, ਕਰੀਜ਼ ਨਾ ਬਾਹਰ ਨੂੰ ਨਹੀਂ, ਵਿਚਾਲੇ ਨਹੀਂ ਡਿੱਗਦੀ। ਆ ਲਓ, ਬਿਲਕੁਲ ਸਿੱਧਾ ਨਿਸ਼ਾਨ ਲਾਉਣਾ ਹੁੰਦਾ ਇੱਥੋਂ, ਭਾਵੇਂ ਤੁਸੀਂ ਦੂਸਰਾ ਸਕੇਲ ਧਰ ਕੇ ਲਾ ਲਿਆ ਕਰੋ, ਭਾਵੇਂ ਇਹਦੇ ਨਾਲ। ਜਿਹੜੀ ਆਹ ਗੋਲਾਈ ਲਾਉਣੀ ਆ, ਇਹ ਬਿਲਕੁਲ ਖੜਮੀ ਲਾਉਣੀ ਆ, ਇਹ ਐ ਜ਼ਿਆਦਾ ਡੂੰਘਾ ਨਹੀਂ ਕਰਨਾ, ਠੀਕ ਆ। ਇੱਥੋਂ ਹੁਣ ਆਪਾਂ ਫੱਟੀ ਤੁਹਾਡੇ ਵਾਲੇ ਪਾਸੇ ਨੂੰ ਰੱਖ ਕੇ ਹਲਕਾ ਹਲਕਾ ਨਿਸ਼ਾਨ ਲਾਉਣਾ, ਬਾਹਲਾ ਗੂੜ੍ਹਾ ਨਿਸ਼ਾਨ ਨਹੀਂ ਲਾਉਣਾ ਮੈਂ। ਇਹਦਾ ਮੈਂ ਚਾਕ ਰੰਗ ਦਾ ਤਾਂ ਲਾ ਰਿਹਾ ਕਿ ਮੇਰੀਆਂ ਭੈਣਾਂ ਨੂੰ ਦਿਸ ਜੇ, ਹਨਾ। ਆ ਲਓ, ਇੱਥੋਂ ਤੱਕ ਰੋਕ ਕੇ ਫਿਰ ਫੱਟੀ ਨੂੰ ਤਾਂਹ ਨੂੰ ਕਰ ਲਿਆ ਕਰੋ ਐਵੇਂ। ਲਓ ਜੀ, ਠੀਕ ਆ। ਐਂ ਫੱਟੀ ਦਾ ਪਾਸਾ ਆਪਾਂ ਨੇ ਐਂ ਘੁਮਾਉਣਾ।
ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਇਹਨਾਂ ਨੇ ਸਿੱਖਣਾ, ਉਹ ਬਕਾਇਦਾ ਮੈਨੂੰ WhatsApp ਤੇ ਬੋਲ ਕੇ ਭੇਜਿਆ ਕਰੋ, ਮੈਨੂੰ ਪਤਾ ਲੱਗ ਜੂ ਕਿੰਨੀਆਂ ਕੁ ਭੈਣਾਂ ਜਮਾਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਇਹਨਾਂ ਨੇ ਕੰਮ ਸਿੱਖਣਾ, ਹਨਾ। ਫਿਰ ਮੈਂ ਹੋਰ ਬਰੀਕੀ ਦੇ ਵਿੱਚ ਕੰਮ ਨੂੰ ਸਮਝਾ ਸਕਾਂ, ਹਨਾ। ਨਹੀਂ ਤਾਂ ਮੈਨੂੰ ਐ ਹੁੰਦਾ ਵੀ ਚੱਲ ਆਹ ਚੀਜ਼ ਤੁਹਾਨੂੰ ਪਤਾ ਹੀ ਆ, ਆਹ ਚੀਜ਼ ਤਾਂ ਤੁਹਾਨੂੰ ਪਤਾ ਹੀ ਆ। ਜਿਹੜੀਆਂ ਭੈਣਾਂ ਨੇ ਜ਼ੀਰੋ ਲੈਵਲ ਤੋਂ ਸਟਾਰਟ ਕੀਤਾ, ਉਹ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਵੀ ਕਮੈਂਟ ਕਰਿਆ ਕਰੋ ਤੇ WhatsApp ਦੇ ਉੱਪਰ ਬੋਲ ਕੇ ਵੀ ਮੈਨੂੰ ਭੇਜ ਦਿਆ ਕਰੋ, ਬਾਈ ਅਸੀਂ ਬਿਲਕੁਲ ਅਣਜਾਣ ਆ, ਸਾਨੂੰ ਨਹੀਂ ਆਉਂਦਾ, ਸਾਨੂੰ ਸ਼ੁਰੂ ਤੋਂ ਦੁਬਾਰੇ ਸਮਝਾਓ, ਤਾਂ ਕਿ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾਗਾ। ਹੁਣ ਆਪਾਂ ਕੀ ਕਰਨਾ, ਝੋਲੀ ਮਿਣਾਂਗੇ ਕਿੰਨੀ ਆ, ਇਹ ਇੱਥੋਂ ਝੋਲੀ ਐ ਮਿਲਣੀ ਆ, ਦੇਖੋ 14.25 ਆਪਣੀ ਜਿਹੜੀ ਝੋਲੀ ਆ ਉਹ ਬਣ ਕੇ 12 12.5 ਤਿਆਰ ਹੈ ਜੀ ਅਗਲੀ। ਕੱਦ ਕਾਠ ਪੂਰਾ ਬੰਦੇ ਦਾ ਲੰਮਾ, ਠੀਕ ਆ। ਇੱਥੋਂ ਆਪਾਂ ਦੋ ਲੜ ਚੱਕਾਂਗੇ, ਠੀਕ ਆ, ਇਸ ਤਰ੍ਹਾਂ ਨਿਸ਼ਾਨ ਦੇ ਮੈਂ ਬਿਲਕੁਲ ਉੱਪਰ ਉੱਪਰ ਕੱਟੂ ਤਾਂ ਕਿ ਬਾਹਰ ਨਾ ਦਿਸੇ ਨਿਸ਼ਾਨ ਕਿਤੇ ਵੀ, ਹਨਾ। ਕੀ ਆਖਣਾ ਕੋਈ ਮਾੜਾ ਮੋਟਾ ਝੋਲੀ ਦੇ ਵਿੱਚ ਆ ਜਾਏ। ਆਹ ਬਸ ਜਿਹੜੀ ਹੁੰਦੀ ਹੈ ਨਾ ਗਲਾਈ, ਇਹਨੂੰ ਥੋੜੀ ਖੜਮੀ ਰੱਖਿਆ ਕਰੋ, ਬਾਹਲੀ ਡੂੰਘੀ ਨਾ ਕਰਿਆ ਕਰੋ। ਜਦੋਂ ਆਪਾਂ ਇਹਨੂੰ ਡੂੰਘੀ ਕਰ ਦਿੰਦੇ ਆ ਫਿਰ ਝੋਲੀ ਦੇ ਵਿੱਚ ਵਲ ਬਹੁਤ ਜ਼ਿਆਦਾ ਪੈਂਦੇ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਇੱਥੇ ਰੋਕ ਕੇ ਕੈਂਚੀ ਨੂੰ ਡਾਇਰੈਕਸ਼ਨ ਚੇਂਜ ਕਰ ਦੇਣੀ, ਕੈਂਚੀ ਤੁਹਾਡੇ ਵਾਲੇ ਪਾਸੇ ਨੂੰ ਆ ਜਾਊਗੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹਾਂ, ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣ ਬਣ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਕਿ ਬਾਈ ਆਹ ਚੀਜ਼ ਦੀ ਸਾਨੂੰ ਸਮਝ ਨਹੀਂ ਆਈ, ਸਾਨੂੰ ਦੁਬਾਰੇ ਸਮਝਾ ਦਿਓ, ਹਨਾ। ਭਾਵੇਂ ਕੋਈ ਮੇਰੀ ਭੈਣ ਵੀਡੀਓ ਦੇਖਦੀ ਹੈ, ਭਾਵੇਂ ਕੋਈ ਭਰਾ ਵੀਡੀਓ ਦੇਖਦੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ, ਫਿਰ ਹੀ ਆਪਣਾ ਵੀਡੀਓ ਬਣਾਉਣ ਦਾ ਕੋਈ ਮੰਤਵ ਪੂਰਾ ਹੁੰਦਾ, ਹਨਾ। ਬਹੁਤ ਸੋਹਣਾ ਤੁਹਾਡੇ ਕੋਲੇ ਪਲੇਟਫਾਰਮ ਆ, ਜੇ ਤੁਸੀਂ ਪੂਰੀ ਸਪੋਰਟ ਰੱਖੀ ਆਪਾਂ ਕਦੇ ਵੀ ਇਹ ਚੈਨਲ ਨੂੰ ਬੰਦ ਨਹੀਂ ਕਰਾਂਗੇ, ਹਨਾ। ਜੇ ਤਾਂ ਮਰ ਮੁਰ ਗਿਆ ਫਿਰ ਤਾਂ ਕਹਿਣਾ ਕੀ ਆ, ਨਹੀਂ ਆਪਾਂ ਇਹਨੂੰ ਬੰਦ ਨਹੀਂ ਕਰਾਂਗੇ ਚੈਨਲ ਨੂੰ, ਪੂਰਾ ਇਹਨੂੰ ਖਿੱਚ ਕੇ ਰੱਖਾਂਗੇ ਕੰਮ ਨੂੰ। ਸਿਲਾਈ ਦੀਆਂ ਵੀਡੀਓ ਵੀ ਇਹਦੇ ਵਿੱਚ ਆਪਾਂ ਪਾਇਆ ਕਰਾਂਗੇ। ਮੈਨੂੰ ਥੋੜੀ ਭੈਣਾਂ ਦੀ ਸਪੋਰਟ ਵੀ ਘੱਟ ਆ ਤੇ ਭਰਾਵਾਂ ਦੀ ਸਪੋਰਟ ਵੀ ਘੱਟ ਆ। ਜੇ ਥੋੜੀ ਮੋਟੀ ਟੇਲਰ ਮਾਸਟਰ ਜਿਹੜੇ ਮੇਰੇ ਭਰਾ ਥੋੜੀ ਜਿਹੀ ਸਪੋਰਟ ਵੀ ਦੇ ਦੇਣ ਨਾ ਕਿਤੇ, ਆਪਣਾ ਚੈਨਲ ਇੱਥੋਂ ਇੱਥੇ ਚਲਾ ਜਾਊਗਾ। ਥੋੜੀ ਜਿਹੀ ਸਪੋਰਟ ਵੀਰ ਬਣ ਕੇ ਤੁਸੀਂ ਵੀ ਦਿਆ ਕਰੋ ਭਰਾਵੋ, ਬਹੁਤ ਪੁੰਨ ਦਾ ਕੰਮ ਆ ਕਿਸੇ ਨੂੰ ਕੰਮ ਸਿਖਾਉਣ ਦਾ, ਹਨਾ। ਤੇ ਬਾਕੀ ਕਈ ਭੈਣਾਂ ਦਾ ਮੈਥੋਂ ਫੋਨ ਚੱਕਿਆ ਨਹੀਂ ਜਾਂਦਾ, ਉਹਨਾਂ ਨੇ ਗੁੱਸਾ ਨਹੀਂ ਕਰਨਾ, ਕਿਉਂ ਕਈ ਵਾਰੀ ਵੀਡੀਓ ਬਣਾ ਰਹੇ ਹੁੰਦੇ ਆ ਜਾਂ ਕਈ ਵਾਰੀ ਮੈਂ ਆਪਦੇ ਕੰਮ ਦੇ ਵਿੱਚ ਗਿਆ ਹੁੰਦਾ, ਪਲਾਟ ਵਗੈਰਾ ਦੇਖਣ ਜਾਂ ਦਿਖਾਉਣ, ਹਨਾ, ਫਿਰ ਉੱਥੇ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ। ਤਾਂ ਸ਼ਾਮ ਨੂੰ ਕੋਸ਼ਿਸ਼ ਕਰਿਆ ਕਰੋ 8 ਵਜੇ ਤੋਂ ਬਾਅਦ ਫੋਨ ਕਰਨ ਦੀ। ਆਹ ਪੱਲਾ ਆ ਲਓ, ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਇਸ ਤਰ੍ਹਾਂ, ਠੀਕ ਆ, ਚੰਗੀ ਤਰ੍ਹਾਂ ਧਿਆਨ ਦਿਓ। ਲਓ ਜੀ, ਇਹਨੂੰ ਵੀ ਆਪਾਂ ਇਹਦੇ ਉੱਪਰ ਵਿਛਾਵਾਂਗੇ। ਜਿਹੜੀਆਂ ਭੈਣਾਂ ਕੋਈ ਕਮੈਂਟ ਲਿਖਦੀਆਂ, ਕੋਸ਼ਿਸ਼ ਕਰਿਆ ਕਰੋ ਵੀ ਕਮੈਂਟ ਪੰਜਾਬੀ 'ਚ ਲਿਖ ਦਿਆ ਕਰੋ ਤਾਂ ਬਾਹਲਾ ਵਧੀਆ। ਜੇ ਨਹੀਂ ਲਿਖਣਾ ਤਾਂ ਕੋਈ ਗੱਲ ਨਹੀਂ, ਮੈਂ ਬੱਚਿਆਂ ਤੋਂ ਪੜ੍ਹਾ ਵੀ ਲੈਣਾ ਹੁੰਦਾ, ਐਡੀ ਗੱਲ ਵੀ ਨਹੀਂ, ਹਨਾ। ਹੁਣ ਆਪਾਂ ਇਹਨੂੰ ਬੈਕ ਤੋਂ ਪਾਵਾਂਗੇ 3 ਇੰਚ। ਆਹ ਚੀਜ਼ ਦਾ ਸੱਚ ਇੱਕ ਤੁਸੀਂ ਹੋਰ ਧਿਆਨ ਰੱਖਣਾ, ਮੈਂ ਬੈਕ ਤੋਂ 3 ਇੰਚ ਤਾਂ ਪਾਤਾ, ਇਹਦੀ ਹਿੱਪ ਦੇਖੋ ਮਾੜਾ ਮਾਰੋ ਵੀ ਕੈਮਰਾ ਇੱਧਰ, ਹਿੱਪ ਕਿੰਨੀ ਹੈ? 3.75। ਤਾਂ ਇਸ ਭਰਾ ਨੂੰ 4.75 ਚਾਹੀਦਾ। ਇੱਧਰ ਆਓ ਛੋਟੂ, ਇੱਥੋਂ ਤੁਸੀਂ ਨਾ ਫੀਤਾ ਸੱਟ ਕੇ ਐਂ ਦੇਖ ਲਿਆ ਕਰੋ 4.75 ਹੈਗਾ ਤੁਹਾਡੇ ਕੋਲ, ਇਹ ਆ ਲਓ ਐਂ ਕਰਕੇ ਦੇਖ ਲਓ ਹੈਗਾ।
ਉਧਰ ਦਿਖਾਓ ਕੈਮਰੇ ਵਿੱਚ, ਆਹ ਦੇਖੋ ਇਹ ਐਂ। ਕਈ ਵਾਰੀ ਜੇ ਤੁਹਾਡਾ ਇਹ ਘਟ ਗਿਆ ਤਾਂ ਫਿਰ ਤੁਹਾਡਾ ਇਹ ਸੂਟ ਖਰਾਬ ਹੋ ਜਾਊਗਾ। ਇਹ ਚੀਜ਼ ਪਹਿਲਾਂ ਬਿਉਂਤਣੀ ਹੁੰਦੀ ਹੈ, ਨਾ ਕਿ ਬਾਅਦ ਚ। ਮੈਂ ਬਿਉਂਤੀ ਹੋਈ ਹੈ ਤਾਂਹੀਓ ਮੇਰਾ ਪੂਰਾ ਆ ਰਿਹਾ। ਤੁਸੀਂ ਇਹ ਗਲਤੀ ਨਹੀਂ ਕਰਨੀ, ਤੁਸੀਂ ਪਹਿਲਾਂ ਬਿਉਂਤਣਾ ਫਿਰ ਕੱਟਣਾ। ਕਿਵੇਂ ਬਿਉਂਤਣਾ, ਜੇ ਤੁਹਾਨੂੰ ਨਹੀਂ ਬਿਉਂਤਣਾ ਆਉਂਦਾ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ, ਤਾਂ ਕਿ ਮੈਂ ਤੁਹਾਨੂੰ ਕਮੈਂਟ ਕਰਕੇ ਸੌਰੀ ਕੱਟ ਕੇ ਦਿਖਾ ਦੂੰ, ਇਸ ਤਰ੍ਹਾਂ ਬਿਉਂਤ ਕੇ ਦਿਖਾ ਦੂੰ ਵੀ ਭਾਈ ਐਂ ਬਿਉਂਤ ਲਿਆ ਕਰੋ। ਆਹ ਲਓ, ਬਿਲਕੁਲ ਤੇ ਥੱਲੇ ਨੂੰ ਨਿਸ਼ਾਨ ਲਾਉਣਾ ਆਹ ਵਾਲਾ। ਇੱਥੋਂ ਜਿਹੜਾ ਆਪਾਂ ਛੱਡਣਾ, ਇਹ ਆਪਾਂ ਛੱਡਾਂਗੇ 2 ਇੰਚ ਇੱਥੋਂ, ਠੀਕ ਆ। ਆਹ ਜਿਹੜਾ ਬੈਕ ਚੱਕਣੀ ਆਪਾਂ ਨੇ, ਇਹ ਚੱਕਾਂਗੇ ਆਪਾਂ 1.5.1 ਸੂਤ, 1.5 ਪੁਆਇੰਟ। ਆਹ ਫੱਟੀ ਐ ਲਾਉਣੀ ਹੈ, ਦੇਖੋ ਆਹ ਤਾਹਾਂ ਨੂੰ ਨਾ ਗਲਾਈ ਐ ਪੁੱਠੀ ਨਹੀਂ ਲਾਉਣੀ, ਐ ਲਾਉਣੀ ਹੈ। ਵੀਡੀਓ ਪਹਿਲਾਂ ਗੌਰ ਨਾਲ ਨਾ 3-4 ਵਾਰੀ ਦੇਖ ਲਿਆ ਕਰੋ ਭੈਣ ਬਣ ਕੇ, ਬਾਅਦ 'ਚ ਸੂਟ ਕੱਟ ਕੇ ਗਲਤ ਮੱਥਾ ਫੜ ਕੇ ਮੈਨੂੰ ਫੋਨ ਨਾ ਲਾਇਆ ਕਰੋ ਬਾਈ ਗਲਤ ਕੱਟਿਆ ਗਿਆ ਹਨਾ। ਪਹਿਲਾਂ ਤੁਹਾਨੂੰ ਮੈਂ ਕਿੰਨੇ ਵਾਰੀ ਪੁੱਛਦਾ ਹੁੰਦਾ, ਵੀਡੀਓ ਦੇਖੀ ਨਹੀਂ ਦੇਖੀ, ਚੈਨਲ ਸਬਸਕ੍ਰਾਈਬ ਕੀਤਾ ਨਹੀਂ ਕੀਤਾ। ਮਾੜੀਆਂ ਮਾੜੀਆਂ ਚੀਜ਼ਾਂ ਵੀ ਤੁਹਾਨੂੰ ਦੱਸਣੀਆਂ ਪੈਂਦੀਆਂ ਭੈਣ ਬਣ ਕੇ, ਐ ਨਾ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਕੋਈ ਬਿੱਲ ਨਹੀਂ ਆਉਂਦਾ ਹਨਾ। ਜੇ ਪੈਸੇ ਕੱਟੇ ਜਾਂਦੇ ਹੁਣ, ਮੈਂ ਤੁਹਾਨੂੰ ਆਪ ਹੀ ਨਹੀਂ ਕਹਿੰਦਾ ਵੀ ਤੁਹਾਡੇ ਪੈਸੇ ਕੱਟੇ ਜਾਣਗੇ ਜੇ ਚੈਨਲ ਸਬਸਕ੍ਰਾਈਬ ਕਰ ਲਿਆ ਤਾਂ। ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਕੋਈ ਚੀਜ਼ ਸਿੱਖਣ ਨੂੰ ਮਿਲਦੀ ਹੈ ਹਨਾ। ਆ ਲਓ, ਇੱਥੋਂ ਆਪਾਂ ਨੂੰ ਹਲਕੀ ਹਲਕੀ ਇਹਦੀ ਗਲਾਈ ਦੇਵਾਂਗੇ ਐ। ਇੱਕ ਵਾਰੀ ਝੋਲੀ ਤੁਹਾਨੂੰ ਮਿਣ ਕੇ ਵੀ ਦਿਖਾ ਦਿਆਂ ਕਿੰਨੀ ਰਹੂਗੀ ਇੱਥੋਂ। ਐ ਮਿਣ ਲਿਆ ਕਰੋ ਝੋਲੀ ਬਿਲਕੁਲ ਆਰਾਮ ਨਾਲ। 17.5, 12, 15.5 ਝੋਲੀ ਇਸ ਭਰਾ ਦੀ ਬਣ ਕੇ ਤਿਆਰ ਰਹਿ ਜਾਊਗੀ, ਬਿਲਕੁਲ ਸਹੀ ਆਊਗੀ। ਨਾ ਹੀ ਤਾਂ ਬੈਠਣ ਲੱਗੇ ਪਜਾਮਾ ਥੱਲੇ ਉਤਰੇ ਪਿਛਲੇ ਪਾਸਿਓਂ ਤੇ ਨਾ ਹੀ ਪਜਾਮਾ ਅੰਦਰ ਨੂੰ ਉੱਪਰ ਨੂੰ ਚੜੇ, ਠੀਕ ਆ। ਬਾਕੀ ਜੇ ਕਿਸੇ ਹੋਰ ਵਿਸ਼ੇ ਤੇ ਕਿਸੇ ਭਰਾ ਨੇ ਜਾਂ ਭੈਣ ਨੇ ਗੱਲਬਾਤ ਕਰਨੀ ਹੁੰਦੀ ਆ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰ ਲਿਆ ਕਰੋ। ਬਾਕੀ ਉਸ ਭੈਣ ਦਾ ਨੰਬਰ ਆਪਣੇ ਕੋਲੇ ਆ ਗਿਆ, ਜਿਹੜੀ ਭੈਣ ਲੇਡੀ ਸੂਟਾਂ ਦਾ ਕੰਮ ਕਰਦੀ ਆ ਆਨਲਾਈਨ। ਜੇ ਕਿਸੇ ਭੈਣ ਨੇ ਆਪਦਾ ਕੰਮ ਸ਼ੁਰੂ ਕਰਨਾ ਜਾਂ ਆਪਦੇ ਘਰ ਵਾਸਤੇ ਕੋਈ 5-4 ਸੂਟ, 2 ਸੂਟ ਮੰਗਾਉਣੇ ਹੁੰਦੇ ਆ ਹਨਾ, ਉਹ ਜਿਹੜੇ ਆਪਾਂ ਘਰੇ ਭੇਜਦੇ ਹੁੰਦੇ ਆ, ਉਹ ਬਿਲਕੁਲ ਫ੍ਰੀ ਆ ਡਿਲੀਵਰੀ। ਸੂਟ ਤੁਸੀਂ ਪਸੰਦ ਕਰੋ ਨੈਟ ਤੋਂ ਤੇ ਤੁਹਾਡੇ ਕੋਲੇ ਘਰੇ ਪਹੁੰਚ ਜੂਗਾ 3-4 ਦਿਨਾਂ ਦੇ ਵਿੱਚ ਵਿੱਚ ਸੂਟ, ਜਿਹੋ ਜਿਹਾ ਪਸੰਦ ਕਰੋਗੇ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਉਹਨਾਂ ਦੇ ਨੰਬਰ ਦੀ ਲੋੜ ਆ, ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਓ ਜਾਂ ਫੋਨ ਕਰ ਲਿਓ। WhatsApp ਤੇ ਕੋਸ਼ਿਸ਼ ਕਰਿਆ ਕਰੋ ਬੋਲ ਕੇ ਭੇਜ ਦਿਆ ਕਰੋ ਹਨਾ, ਤਾਂ ਕਿ ਜਦੋਂ ਵੀ ਮੇਰਾ ਟਾਈਮ ਲੱਗੂਗਾ ਮੈਂ ਤੁਹਾਡਾ ਮੈਸੇਜ ਸੀਨ ਕਰਕੇ ਉਹਦਾ ਜਵਾਬ ਦੇ ਦੂੰਗਾ, ਤੁਹਾਨੂੰ ਨੰਬਰ ਭੇਜ ਦੂੰਗਾ ਉਸ ਭੈਣ ਦਾ, ਤਾਂ ਤੁਸੀਂ ਉਹਨਾਂ ਤੋਂ ਲੇਡੀ ਸੂਟ ਪ੍ਰਾਪਤ ਕਰ ਸਕਦੇ ਹੋ, ਠੀਕ ਆ ਜੀ। ਉਹਨਾਂ ਦਾ ਵੀ ਬਹੁਤ ਵਧੀਆ ਸੁਭਾਅ ਮੈਨੂੰ ਲੱਗਿਆ। ਆਪਾਂ ਇੱਕ ਵੀਡੀਓ ਪਾਈ ਨੇ, ਉਹਨਾਂ ਨੇ ਵਿਚਾਰਿਆਂ ਨੇ ਨਾਲ ਦੀ ਨਾਲ ਹੀ ਕਿਹਾ ਵੀ ਬਾਈ ਅਸੀਂ ਸੀਗੇ, ਤੁਹਾਨੂੰ ਅਸੀਂ ਦੱਸਿਆ ਸੀਗਾ ਹਨਾ, ਤਾਂ ਆਪਣੇ ਕੋਲੇ ਉਹਨਾਂ ਦਾ ਨੰਬਰ ਆ ਗਿਆ। ਆਹ ਚੀਜ਼ ਦਾ ਧਿਆਨ ਰੱਖਣਾ ਹੁਣ ਆਪਾਂ ਇੱਥੋਂ ਬਿਲਕੁਲ ਨਾਲ ਨਾਲ ਦੀ ਇੱਥੇ ਆ ਕੇ 2 ਸੂਤ ਦਾ ਫਰਕ ਪਾ ਲੈਣਾ ਐਵੇਂ, ਠੀਕ ਆ। ਆਹ ਚੀਜ਼ ਲਾਜ਼ਮੀ, ਭਾਵੇਂ ਆਪਾਂ ਬੈਲਟ ਵਾਲਾ ਪਜਾਮਾ ਕੱਟ ਰਹੇ ਆ ਭੈਣਾਂ ਦਾ, ਭਾਵੇਂ ਪਲਾਜੋ, ਭਾਵੇਂ ਜੈਂਟਸ, 2 ਸੂਤ ਡਾਊਨ ਰੱਖਣਾ ਤੇ ਇੱਥੋਂ ਐ ਮੋੜ ਕੇ ਦੇਖ ਲਿਆ ਕਰੋ। ਆਹ ਠੀਕ ਆ, ਪਜਾਮਾ ਆਪਾਂ ਸਾਰਾ ਕੱਟਿਆ ਗਿਆ ਨਾ, ਹੁਣ ਆਪਾਂ ਕੱਟਾਂਗੇ ਕੁੜਤਾ।
ਪੂਰੀ ਬਾਂਹ ਕਰਨੀ ਹੈ ਇੱਕ ਸੂਟ ਦੀ, ਤਿੰਨ ਸੂਟ ਇਹਦੇ ਨਾਲ ਚਾਰ ਸੂਟ ਸੀਗੇ, ਇੱਕ ਸੂਟ ਦੀ ਬਾਂਹ ਪੂਰੀ ਕਰਾਂਗੇ ਆਪਾਂ, ਬਾਕੀਆਂ ਦੀ ਸੌਰੀ ਹਾਂ ਬਾਕੀਆਂ ਦੀ ਅੱਧੀ ਕਰਾਂਗੇ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਬਾਂਹ ਅੱਧੀ ਨਹੀਂ ਕੱਟਣੀ ਆਉਂਦੀ ਮੁਕਤਸਰੀ ਵਾਲੀ ਆ ਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੋ ਤਾਂ ਕਿ ਮੈਂ ਤੁਹਾਨੂੰ ਮੁਕਤਸਰੀ ਬਾਂਹ ਕੱਟ ਕੇ ਦਿਖਾ ਸਕਾਂ ਵੀ ਮੁਕਤਸਰੀ ਬਾਂਹ ਐਂ ਕੱਟਣੀ ਆ। ਜਦੋਂ ਤੁਸੀਂ ਕਮੈਂਟ ਕੁਝ ਵੀ ਨਹੀਂ ਕਰਦੇ ਹਨਾ, ਉਦੋਂ ਮੈਨੂੰ ਐਂ ਲੱਗਦਾ ਵੀ ਤੁਸੀਂ ਕੰਮ ਸਿੱਖਣਾ ਜਾਂ ਨਹੀਂ ਚਾਹੁੰਦੇ ਹਨਾ। ਕਮੈਂਟ ਤਾਂ ਕਰਕੇ ਜ਼ਰੂਰ ਕਰਿਆ ਕਰੋ ਭੈਣ ਬਣ ਕੇ ਨਾ। ਆਹ ਲਓ, ਆਹ ਕੱਪੜਾ ਆਪਣਾ ਇੱਧਰ ਇਕੱਠਾ ਬਚਿਆ ਹੋਇਆ ਹੈਗਾ, 3.5 ਮੀਟਰ ਆਪਣੇ ਕੋਲ ਕੱਪੜਾ ਸੀਗਾ। ਤੇ ਲੰਬਾਈ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ, ਮੈਂ ਨਾਪ ਨਾ ਤੁਹਾਨੂੰ ਪਹਿਲਾਂ ਦਿਖਾਉਣਾ ਭੁੱਲ ਗਿਆ, ਹੁਣ ਤਾਂਹੀਓ ਆਪਾਂ ਨੂੰ ਵਾਰੀ-ਵਾਰੀ ਨਾਪ ਦਿਖਾਉਣਾ ਪੈਂਦਾ। ਜਿਹੜਾ ਇਸ ਭਰਾ ਦੀ ਲੰਬਾਈ ਆ ਹਨਾ, ਉਹ ਹੈਗੀ ਆ 42 ਇੰਚ। ਇਹਨੇ ਜਿਹੜੀ ਲੰਬਾਈ ਆ ਉਹ 42 ਇੰਚ ਆ। ਹੁਣ ਆਪਾਂ 42, 43.5 ਤੇ 44, 44 ਇੰਚ ਤੇ ਕੱਟਾਂਗੇ ਇਹਨੂੰ। ਆਹ ਲਓ, ਇੱਥੋਂ ਜਿਹੜਾ 42.5 ਲੰਬਾਈ ਆ, 43.5 ਤੇ 44। ਆਹ ਲਓ, 1.5 ਇੰਚ ਮੈਂ ਵੱਧ ਕੱਟਦਾ ਹੁਣ ਹਮੇਸ਼ਾ ਹੀ ਅੱਧਾ ਇੰਚ, ਕਿਉਂਕਿ ਕਈ ਵਾਰੀ ਕਾਣ ਵਗੈਰਾ ਆ ਜਾਂਦਾ, ਫਿਰ ਬਾਅਦ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਹਨਾ। ਆਹ ਲਓ, ਇੱਥੋਂ ਆਪਾਂ ਫੱਟੀ ਰੱਖੀ ਨਾ, ਇਹ ਕਾਣ ਵਗੈਰਾ ਕੱਢ ਕੇ ਜਦੋਂ ਤੁਹਾਨੂੰ ਨਿਸ਼ਾਨ ਦਿਸਣ ਲੱਗ ਗਿਆ ਉੱਥੇ ਬਸ ਕਰ ਦਿਓ। ਆਹ ਲਓ, ਠੀਕ ਆ, ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ ਆਪਾਂ ਐਵੇਂ। ਨਿਸ਼ਾਨ ਦੇ ਮੈਂ ਉੱਪਰ ਉੱਪਰ ਹੀ ਕੱਟੂੰਗਾ ਤਾਂ ਕਿ ਨਿਸ਼ਾਨ ਕਿਤੇ ਵੀ ਆਪਾਂ ਨੂੰ ਨਾ ਦਿਸੇ। ਲਓ ਜੀ, ਠੀਕ ਆ। ਬਾਕੀ ਕਈ ਵਾਰੀ ਕਿਸੇ ਕੋਈ ਗੱਲ ਕਿਸੇ ਦਿਲ ਦੁਖਾਉਣ ਵਾਲੀ ਕਹੀ ਹੁੰਦੀ ਨਾ, ਉਹਨੂੰ ਅਣਦੇਖਿਆ ਕਰ ਦਿਆ ਕਰੋ, ਗੁੱਸਾ ਗਾਸਾ ਨਾ ਕਰਿਆ ਕਰੋ। ਮੇਰਾ ਸੁਭਾਅ ਜਿਹੜਾ ਥੋੜਾ ਜਿਹਾ ਚੌੜ ਵਾਲਾ ਗਾ, ਕਿਸੇ ਵੀ ਭੈਣ ਨੇ ਜਾਂ ਭਰਾ ਨੇ ਗੁੱਸਾ ਨਹੀਂ ਕਰਨਾ ਹਨਾ। ਆਪਾਂ ਸਾਰੇ ਭੈਣ ਭਰਾ ਗੇ, ਮਾੜਾ ਮੋਟਾ ਹੱਸਣਾ ਖੇਡਣਾ ਵੀ ਚਾਹੀਦਾ, ਠੀਕ ਆ। ਸੀਰੀਅਸ ਨਾ ਹੋਇਆ ਕਰੋ। ਬਾਕੀ ਜਿਹੜੀਆਂ ਭੈਣਾਂ ਬਿਲਕੁਲ ਫ੍ਰੀ ਆ, ਉਹਨਾਂ ਟਾਈਮ ਨਹੀਂ ਪਾਸ ਹੁੰਦਾ, ਉਹ ਭੈਣਾਂ ਜ਼ਰੂਰ ਸਿਲਾਈ ਦਾ ਕੰਮ ਸ਼ੁਰੂ ਕਰਨ ਤਾਂ ਕਿ ਉਹਨਾਂ ਦਾ ਕੰਮ ਦੇ ਵਿੱਚ ਦਿਲ ਵੀ ਲੱਗਿਆ ਰਿਹਾ ਕਰੂਗਾ ਤੇ ਪਤਾ ਹੀ ਨਾ ਲੱਗਾ ਕਦੋਂ ਦਿਨ ਟੱਪ ਗਿਆ ਹਨਾ। ਆਮ ਆਪਾਂ ਸੁਣਦੇ ਰਹਿੰਦੇ ਬੀਬੀਆਂ ਭੈਣਾਂ ਤੋਂ ਵੀ ਦਿਨ ਹੀ ਨਹੀਂ ਟੱਪਦਾ, ਦਿਨ ਨਹੀਂ ਟੱਪਦਾ ਹਨਾ। ਜਦੋਂ ਆਪਾਂ ਆਪਦੇ ਆਪ ਨੂੰ ਬਿਜੀ ਕਰ ਲੈਂਦੇ ਆ, ਫਿਰ ਆਪਣਾ ਦਿਨ ਵੀ ਟੱਪਦਾ, ਪਤਾ ਹੀ ਨਹੀਂ ਲੱਗਦਾ ਕਦੋਂ ਰਾਤ ਹੋਈ ਕਦੋਂ ਦਿਨ ਚੜ੍ਹ, ਕਿਉਂਕਿ ਕੰਮ ਦੇ ਵਿੱਚ ਬੰਦਾ ਬਿਜੀ ਹੋ ਜਾਂਦਾ ਆ। ਆਹ ਲਓ, 3.75 ਹਿੱਪ ਇਹਨਾਂ ਦੀ, ਆਪਾਂ ਨੂੰ 24.5 4.75 ਬਹੁਤ ਆ। ਆਹ ਲਓ, ਠੀਕ ਆ, ਪੂਰਾ ਪੂਰਾ ਹੀ ਆਊਗਾ ਆਪਣਾ ਬਿਲਕੁਲ, ਨਾ ਵਧੇ ਨਾ ਘਟੇ। ਮੈਂ ਪਹਿਲਾਂ ਬਿਉਂਤ ਕੇ ਫੇਰ ਹੀ ਕੱਟਿਆ ਸੀਗਾ, ਕਟਾਈ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬਿਉਂਤ ਲਿਆ ਸੀ ਕੱਪੜਾ ਵੀ ਕਿੱਥੋਂ ਕਿੱਥੋਂ ਕੀ ਕੀ ਨਿਕਲੂਗਾ, ਨਹੀਂ ਆਪਾਂ ਇਹਨੂੰ ਹੋਰ ਕਾਟ ਕੱਟਦੇ। ਤਾਂ ਕਰਕੇ ਕਹਿੰਦਾ ਕੁੜਤੇ ਪਜਾਮੇ ਦੀ ਵੀਡੀਓ ਲਾਜ਼ਮੀ ਦੇਖ ਲਿਆ ਕਰੋ, 7 ਕੱਟ ਆ ਜਾਂਦੀਆਂ, ਇੱਕ ਨਹੀਂ ਨਾ। ਮੈਂ ਤੁਹਾਨੂੰ ਹਮੇਸ਼ਾ ਕਹਿਣਾ ਸਾਰੀ ਵੀਡੀਓ ਵਿੱਚ ਤੁਹਾਡੇ ਕੋਲੇ ਇੱਕ ਵੀ ਚੀਜ਼ ਸਿੱਖਣ ਨੂੰ ਮਿਲ ਗਈ ਤਾਂ ਬਹੁਤ ਵੱਡੀ ਪ੍ਰਾਪਤੀ ਹੋ ਜਾਂਦੀ ਹੈ ਨਾ। ਕਿੱਥੇ ਇੱਕ ਸਾਲ ਲਾ ਕੇ ਕੰਮ ਸਿੱਖਣਾ, ਕਿੱਥੇ 10 ਮਿੰਟ ਕੱਢ ਕੇ ਤੁਸੀਂ ਬੈਠਦੇ ਹੋ ਜਦੋਂ ਨੈੱਟ ਤੇ, ਤਾਂ 10 ਮਿੰਟਾਂ ਦੇ ਵਿੱਚ ਕੋਈ ਨਾ ਕੋਈ ਚੀਜ਼ ਆਪਣੇ ਸਮਝ ਆ ਜਾਂਦੀ, ਬਹੁਤ ਵੱਡੀ ਪ੍ਰਾਪਤੀ ਆ ਆਪਣੀ, ਠੀਕ ਆ। ਹੁਣ ਜਿਹੜਾ ਆਪਣਾ ਆਹ ਕੱਟ ਬਚ ਗਿਆ, ਇਹਨੂੰ ਆਪਾਂ ਕੰਮ ਦੇ ਵਿੱਚ ਲਾਵਾਂਗੇ, ਇਹ ਨਹੀਂ ਹੈ ਵੀ ਇਹਨੂੰ ਭੀੜਾ ਪੂੜਾ ਕਰ ਦਾਂਗੇ। ਆਹ ਚੀਜ਼ ਦਾ ਧਿਆਨ ਰੱਖਣਾ। ਆਹ ਮੈਂ ਤੁਹਾਨੂੰ ਦਿਖਾ ਦਿੰਦਾ, ਇਹਨੂੰ ਆਪਾਂ ਹਿੱਪ ਦੇ ਵਿੱਚ ਲੈ ਲਾਂਗੇ ਇੱਧਰੋਂ, ਠੀਕ ਆ।
ਉੱਪਰਲੇ ਪਾਸੇ ਰੱਖਾਂਗੇ ਇਹਨੂੰ ਤਾਂ ਕਿ ਇਹਨੂੰ ਹਿੱਪ ਦੇ ਵਿੱਚ ਹੀ ਆਪਾਂ ਕੱਟ ਲਈਏ। ਜਮਾਂ ਸੌਖੀ ਕਾਟ ਦੱਸੂਗਾ, ਫਿਰ ਵੀ ਕਈ ਵਾਰੀ ਨਹੀਂ ਸਮਝ ਆਉਂਦੀ ਤਾਂ ਉਹ ਕੋਈ ਗੱਲ ਨਹੀਂ, ਸੰਗਣਾ ਨਹੀਂ, ਦੁਬਾਰੇ ਪੁੱਛ ਲਿਆ ਕਰੋ। ਹਜੇ ਤੱਕ ਉਹ ਭੈਣਾਂ ਦੇ ਕਈਆਂ ਦੀ ਸਮਝ ਆਈ ਨਹੀਂ ਜਿਹੜੀ ਮੈਂ 6 ਇੰਚ ਫੀਤਾ ਉੱਪਰ ਕੱਢਦਾ ਹੁੰਦਾ। ਕਈ ਭੈਣਾਂ ਤਾਂ ਆ ਗਈ, ਕਈ ਭੈਣਾਂ ਹਜੇ ਵੀ ਕਮੈਂਟ ਕਰ ਰਹੀਆਂ ਬਾਈ ਸਾਨੂੰ ਉਹ ਸਮਝ ਨਹੀਂ ਆਈ ਹਨਾ। ਤਾਂ ਕੋਈ ਗੱਲ ਨਹੀਂ, ਜਦੋਂ ਮੈਂ ਉੱਧਰ ਜਾਊਂਗਾ ਕੱਟੂੰਗਾ ਨਾ ਫਿਰ ਤੁਹਾਨੂੰ ਸਮਝਾਊਂਗਾ। ਹੁਣ ਆਪਾਂ ਇੱਕ ਵਾਰੀ ਕੁੜਤੇ ਪਜਾਮੇ ਨੂੰ ਗੌਰ ਨਾਲ ਦੇਖ ਲਈਏ ਵੀ ਕਿਵੇਂ ਆ। ਜਿਹੜੀ ਮੈਂ ਪ੍ਰੈਸ ਮਾਰ ਰਿਹਾ ਇਹਦਾ ਵੀ ਇੱਕ ਮਤਲਬ ਆ। ਇਹ ਪ੍ਰੈਸ ਮਾਰਨ ਦੇ ਨਾਲ ਇੱਕ ਸੂਤ ਵੀ ਕੁੜਤਾ ਖੁੱਲਾ ਨਹੀਂ ਹੁੰਦਾ, ਠੀਕ ਹੈ। ਪੂਰੀ ਪ੍ਰੈਸ ਗਰਮ ਆ ਆਪਣੀ, ਹੁਣ ਹੱਥ ਵੀ ਲੱਗਦਾ। ਇਹਦੇ ਨਾਲ ਕੀ ਹੈ, ਕੁੜਤਾ ਜਿਹੜਾ ਬਾਅਦ ਦੇ ਵਿੱਚ ਆਪਣਾ ਖੁੱਲਾ ਪੀਲਾ ਨਹੀਂ ਹੁੰਦਾ। ਲਓ ਹੁਣ ਚੰਗੀ ਤਰ੍ਹਾਂ ਆਪਾਂ ਨਿਸ਼ਾਨ ਲਾਵਾਂਗੇ ਇੱਥੋਂ। ਹਿੱਪ ਹੈਗੀ ਇਹਨਾਂ ਦੀ 3.75। ਆਹ ਜਿਹੜਾ ਘੱਟ ਵੱਧ ਆ ਇਹਨੂੰ ਆਪਾਂ ਵਿੱਚ ਹੀ ਲੈ ਲਾਂਗੇ ਅੱਗੇ ਪਿੱਛੇ ਕਰਕੇ ਨਾ। ਹਾਂ, ਮਾੜਾ ਪੱਲਿਆਂ ਨੂੰ ਅੱਗੇ ਨੂੰ ਤੋੜ ਕੇ ਤਾਂ ਕਿ ਇੱਥੋਂ ਇਹਨੂੰ ਵਿੱਚ ਆ ਜਾਏ ਘੇਰੇ ਦੇ ਹੱਥ। ਜੇ ਇੱਧਰੋਂ ਕਈ ਵਾਰੀ ਆਪਾਂ ਨੂੰ ਨਹੀਂ ਆਉਂਦਾ ਤਾਂ ਆਹ ਦੇਖੋ, ਆਹ ਜਿਹੜੀ ਇੱਥੇ ਕਮਰ ਆਊਗੀ ਇਹਨਾਂ ਦੀ, ਆਪਾਂ ਪਾਸਾ ਘੁਮਾ ਲਾਂਗੇ, ਐਂ ਕਰ ਲਾਂਗੇ। ਯਾਨੀ ਥੋੜਾ ਜਿਹਾ ਦਿਮਾਗ ਨੂੰ ਲੜਾਇਆ ਕਰੋ, ਫਿਰ ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ ਹੈਗਾ। ਜਦੋਂ ਆਪਾਂ ਨਿਰਾ ਪੂਰਾ ਹਨਾ ਵੀਡੀਓ ਦੇਖ ਕੇ ਕੰਮ ਚਲਾਉਣੇ ਫਿਰ ਵੀ ਨਹੀਂ ਕੰਮ ਚੱਲਦਾ। ਵੱਧ ਤੋਂ ਵੱਧ ਥੋੜਾ ਜਿਹਾ ਆਪਦਾ ਦਿਮਾਗ ਵੱਧ ਚਲਾਇਆ ਕਰੋ ਵੀ ਆਪਾਂ ਐਂ ਕਰ ਲਈਏ ਤਾਂ ਐਂ ਹੋ ਜੂ, ਐਂ ਕਰ ਲਈਏ ਤਾਂ ਐਂ ਹੋ ਜੂ ਹਨਾ। ਇਹ ਚੀਜ਼ ਜ਼ਰੂਰੀ ਆ। ਹਲ ਹੁਣ ਮੈਂ ਇਹਦੀ ਗਲਾਈ ਪਾਉਂਗਾ। ਜੇ ਇਹੀ ਕੁੜਤਾ ਚੌਰਸ ਘੇਰ ਵਾਲਾ ਹੁੰਦਾ ਫਿਰ ਆਪਾਂ ਇਹਦੀ ਹੋਰ ਕਾਟ ਕੱਟਣੀ ਸੀਗੀ। ਬਾਕੀ ਰਾਤ ਮੈਂ ਚੋਲੇ ਦੀ ਵੀਡੀਓ ਪਾਈ ਸੀਗੀ, ਜੇ ਕੋਈ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਸਿੱਖਣਾ ਚਾਹੁੰਦੀਆਂ ਤਾਂ ਉਹ ਵੀਡੀਓ ਲਾਜ਼ਮੀ ਦੇਖਣ। ਮੈਂ ਕੱਟਣ ਦੀ ਵੀਡੀਓ ਪਾਈ ਆ, ਹਜੇ ਹੋ ਸਕਦਾ ਸਿਲਾਈ ਦੀ ਵੀਡੀਓ ਪਾ ਦਿਆਂ ਜੇ ਤੁਸੀਂ ਰਿਸਪੌਂਸ ਮੈਨੂੰ ਵਧੀਆ ਦਿੱਤਾ, ਲਾਈਕ ਸ਼ੇਅਰ ਕਮੈਂਟ ਵਾਧੂ ਕੀਤੇ ਹਨਾ ਤਾਂ। ਕਿਉਂ ਜਦੋਂ ਤੁਹਾਡਾ ਰਿਸਪੌਂਸ ਹੀ ਨਹੀਂ ਚੋਲਾ ਸਿੱਖਣ ਵਾਸਤੇ ਫਿਰ ਮੈਂ ਸੰਗ ਕਿਉਂ ਸਿਖਾਊਂਗਾ ਹਨਾ। ਜੇ ਤੁਸੀਂ ਰਿਸਪੌਂਸ ਦਿਓਗੇ ਵੀ ਹਾਂ ਬਈ ਅਸੀਂ ਚੋਲੇ ਕਚਹਿਰੇ ਸਿੱਖਣੇ ਆ ਤਾਂ ਮੈਂ ਜ਼ਰੂਰ ਵੀਡੀਓ ਪਾਊਂਗਾ ਚੋਲਿਆਂ ਕਛਹਿਰਿਆਂ ਦੀ, ਠੀਕ ਆ। ਇਹਨੂੰ ਆਪਾਂ 1 ਇੰਚ ਚੱਕਾਂਗੇ ਕਿਉਂਕਿ ਭਰਾ ਦਾ ਢਿੱਡ ਥੋੜਾ ਜਿਹਾ ਵੱਡਾ ਹੈਗਾ ਇਸ ਤਰ੍ਹਾਂ, ਠੀਕ ਆ। ਬਾਅਦ ਕੱਟ ਥੱਲੇ ਆਪਾਂ ਕੱਢਤੀ, 1 ਇੰਚ ਪੱਲਾ ਆਪਾਂ ਨੇ ਬੈਕ ਵਾਲਾ ਚੱਕਤਾ, ਉੱਪਰਲੇ ਪਾਸੇ ਜਾ ਕੇ ਇਹਨੂੰ ਕੱਢ ਦਿਆਂਗੇ, ਠੀਕ ਹੈ। ਤਾਂ ਕਿ ਜਦੋਂ ਆਪਾਂ ਖੜਦੇ ਆ ਆਪਣਾ ਜਿਹੜਾ ਕੁੜਤਾ ਉਹ ਪਿੱਛੇ ਨੂੰ ਲੌਂਕ ਜਾਂਦਾ। ਹੁਣ ਇਹ ਪਿੱਛੇ ਨੂੰ ਪੱਲਾ ਨਹੀਂ ਲੌਂਕੂਗਾ। ਇਹਨੂੰ ਆਪਾਂ ਹੁਣ ਇਹਨੂੰ ਇੱਥੋਂ ਉਵੇਂ ਬੰਦ ਕਰ ਲਿਆ ਜਿਵੇਂ ਖੋਲਿਆ ਸੀਗਾ, ਠੀਕ ਆ, ਇਸ ਤਰ੍ਹਾਂ। ਹੁਣ ਆਪਾਂ ਇੱਕ ਵਾਰੀ ਲੰਬਾਈ ਫਿਰ ਚੈੱਕ ਕਰਾਂਗੇ। ਮੇਰੀ ਆਦਤ ਆ, ਮੈਂ ਚਾਰ ਚਾਰ ਵਾਰੀ ਚੀਜ਼ ਨੂੰ ਚੈੱਕ ਕਰਦਾ ਵੀ ਕੱਲ੍ਹ ਨੂੰ ਕੱਪੜਾ ਆਪਾਂ ਨੂੰ ਉਧੇੜ ਪਧੇੜ ਨਾ ਕਰਨੀ ਪਵੇ। ਹੁਣ ਲੰਬਾਈ ਚੈੱਕ ਕਰਾਂਗੇ ਪਹਿਲਾਂ ਆਪਾਂ ਕਿੰਨੀ ਆ, 42.5, ਆਪਾਂ ਰੱਖਾਂਗੇ 43.5। ਆ ਲਓ, ਬਸ ਮਾੜੀ ਮੋਟੀ ਸੂਤ ਭਰ ਬਾਅਦ ਸੂਤ ਭਰ ਨੂੰ ਨਾ ਕੱਟਿਆ ਕਰੋ, ਧੋਣ ਤੋਂ ਬਾਅਦ ਕਈ ਵਾਰੀ ਨਾ ਕੱਪੜਾ ਸੁੰਗੜਨ ਦਾ ਡਰ ਹੁੰਦਾ। ਮੋਢਾ ਕਿੰਨਾ ਲਾਵਾਂਗੇ ਆਪਾਂ ਥੱਲੇ ਨੂੰ, 9 ਇੰਚ।
ਤੀਰਾ ਹੈਗਾ ਇਸ ਭਰਾ ਦਾ ਕਿੰਨਾ? 19 ਇੰਚ, ਆਪਾਂ ਲਾਵਾਂਗੇ 20, 1 ਇੰਚ ਵੱਧ, ਠੀਕ ਆ, ਇਸ ਤਰ੍ਹਾਂ। ਹੁਣ ਚਾਕਾਂ ਦੇ ਜਿਹੜੇ ਨਿਸ਼ਾਨ ਆ ਉਹ ਕਿੰਨੇ ਤੇ ਲਾਵਾਂਗੇ ਆਪਾਂ? 16.5 ਦੇ, ਕਿਉਂਕਿ ਕੱਦ ਪੂਰਾ ਲੰਮਾ ਇਹਨਾਂ ਦਾ, ਤਾਂ ਕਰਕੇ ਚਾਕ ਇਹਨੇ ਦੇਖੋ 16.5 ਦੇ ਚਲੇ ਗਏ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਸਾਰਿਆਂ ਦੇ 15 ਤੇ ਨਹੀਂ ਲਾਉਣੇ, ਸਾਰਿਆਂ ਦੇ 16.5 ਤੇ ਨਹੀਂ ਲਾਉਣੇ, ਬੰਦਾ ਦੇਖ ਕੇ ਫਿਰ ਲਾਉਣੇ ਆ। ਆ ਲਓ 15, ਫਿਰ 12, ਫਿਰ 5। ਹੁਣ ਕਮਰ ਕਿੰਨੀ ਆ ਆਪਾਂ ਕਮਰ ਵੀ ਦੇਖਾਂਗੇ। ਕਮਰ ਹੈਗੀ ਇਸ ਭਰਾ ਦੀ 22 ਇੰਚ। ਜਿੰਨਾ ਢਿੱਡ ਹੁੰਦਾ ਆਪਣਾ ਉਦੋਂ 4 ਇੰਚ ਵੱਧ ਕਮਰ ਜਿਹੜੀ ਹੁੰਦੀ ਆ ਉਹ ਸਹੀ ਹੁੰਦੀ ਆ ਬਿਲਕੁਲ। ਇਸ ਭਰਾ ਦਾ ਪੇਟ 42 ਆ, ਇਹਨਾਂ 46 ਬਣਦੀ, ਪਰ ਇਹ ਬਹੁਤ ਟਾਈਟ ਕੱਪੜੇ ਪਾਉਂਦੇ ਆ। ਤੇ 22 ਕਮਰ ਦਾ ਅੱਧ ਹੋ ਗਿਆ 11, 11 ਤੋਂ ਆਪਾਂ 3 ਸੂਤ ਵੱਧ ਕਰਾਂਗੇ ਜਿੰਨਾ ਕੁ ਦਬਾਅ ਆਊਗਾ। ਆ ਲਓ ਇਸ ਤਰ੍ਹਾਂ। ਹਿੱਪ ਕਿੰਨੀ ਆ? 3.75, ਆਪਾਂ ਲਾਵਾਂਗੇ ਤੋਂ 24.1 ਤੇ। ਬਸ ਆਹ ਨਿਸ਼ਾਨ ਨਾ ਪੂਰੇ ਧਿਆਨ ਨਾਲ ਲਾਇਆ ਕਰੋ, ਬਾਕੀ ਇਹ ਚੱਲ ਜਾਂਦਾ, ਆਹ ਨਿਸ਼ਾਨ ਦਾ ਨਹੀਂ ਚੱਲਦਾ। ਕਿਉਂ? ਮਾੜੇ ਜਿਹੇ ਨਹੀਂ ਇਹ ਖੁੱਲਾ ਹੋ ਜੂ, ਮਾੜੇ ਜਿਹੇ ਨਹੀਂ ਭੀੜਾ ਹੋ ਜੂ। ਸਕੇਲ ਫੱਟੀ ਲਾ ਕੇ ਫਿਰ ਆਪਾਂ ਨੇ ਕੱਟਣਾ ਇੱਥੋਂ ਐਵੇਂ ਇਸ ਤਰ੍ਹਾਂ, ਠੀਕ ਆ ਜੀ। ਇਹ ਆ ਇਧਰੋਂ ਇੱਥੋਂ ਤੱਕ ਪੂਰਾ ਧਿਆਨ ਦੇਣਾ, ਆਹ ਨਿਸ਼ਾਨ ਤੁਹਾਡਾ ਜ਼ਰੂਰੀ ਆ ਸਹੀ ਹੋਣਾ ਐ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਇਧਰੋਂ ਹਲਕੇ ਹਲਕੇ ਛਿੱਲ ਕੇ ਲੈ ਕੇ ਜਾਵਾਂਗੇ ਇਹਨੂੰ, ਤਾਂ ਕਿ ਕੋਈ ਦਿੱਕਤ ਨਾ ਆਵੇ, ਹਨਾ। ਮਾੜਾ ਵੀ ਭੀੜਾ ਨਹੀਂ ਹੋਣਾ ਚਾਹੀਦਾ ਆਪਣਾ। ਇੱਥੇ ਟੱਕ ਲਾਵਾਂਗੇ, ਦੋਨੇ ਪਾਸੇ ਗੀਜੇ ਆ ਇਹਦੇ। ਲਓ ਜੀ, ਬਸ ਆਹ ਚੀਜ਼ ਦਾ ਧਿਆਨ ਰੱਖਣਾ। ਦੇਖੋ ਜਿਹੜਾ ਆਪਣਾ ਟੱਕ ਸੀ ਨਾਲੇ ਉਹ ਨਿਕਲ ਗਿਆ। ਬਸ ਥੋੜਾ ਜਾਣੀ ਕਿ ਦਿਮਾਗ ਨੂੰ ਨਾ ਚਲਾ ਲਿਆ ਕਰੋ ਆਪਦੇ ਹਿਸਾਬ ਨਾਲ ਵੀ। ਮੇਰਾ ਪੂਰਾ ਇਹ ਨਹੀਂ ਹੁੰਦਾ ਵੀ ਜਿੰਨਾ ਮੈਂ ਤੁਹਾਨੂੰ ਸਿਖਾਇਆ ਉਦੋਂ ਗੱਲ ਬਣਦੀ ਆ ਜਦੋਂ ਤੁਸੀਂ ਥੋੜਾ ਜਿਹਾ ਆਪ ਦੇ ਤੋਂ ਵੀ ਵੱਧ ਸੋਚ ਕੇ ਹਨਾ ਕੰਮ ਕਰਦੇ ਹੋ। ਆਹ ਪਾਸਾ ਹੁਣ ਆਪਾਂ ਐਂ ਫੜ ਕੇ ਨਾ ਇੱਥੋਂ ਐਂ ਘੁਮਾ ਦਾਂਗੇ, ਇੱਧਰਲੇ ਪਾਸੇ ਨੂੰ ਇੱਧਰ ਲੈ ਜਾਂਗੇ ਤੇ ਲੜ ਨੂੰ ਆਪਾਂ ਐਂ ਖੋਲ ਲਾਂਗੇ। ਇੱਥੋਂ ਆਪਾਂ 1.5 ਇੰਚ, ਇੱਥੋਂ 1.5 ਇੰਚ ਰੱਖਣਾ, ਨਾ ਕਿ ਇੱਥੋਂ, ਹਨਾ। 1.5 ਇੰਚ ਪਿਛਲੇ ਪੱਲਾ ਆਪਾਂ ਕੱਟਦੇ ਹੁੰਦੇ ਆ ਜਿੱਥੇ ਤੇ ਆਪਣਾ ਤੀਰਾ ਲੱਗੂਗਾ। ਠੀਕ ਆ, ਇੱਥੇ ਟੱਕ ਲਾਇਆ ਆਪਾਂ, ਇਹਨੂੰ ਹੁਣ ਆਪਾਂ ਰੱਖਦੇ ਹਾਂ ਸਾਈਡ। ਹੁਣ ਗਲਾ ਹੈਗਾ ਇਸ ਭਰਾ ਦਾ 17 ਇੰਚ ਤੇ ਕਾਲਰ ਲੱਗੂਗਾ ਇਹਦੇ 17। ਕਰੀਬ ਪਾ ਲਈਏ ਇੱਕ ਵੀ ਚੰਗੀ ਤਰ੍ਹਾਂ, ਹਨਾ। ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਫੱਟੀ ਨਹੀਂ ਕੱਟਣੀ ਆਉਂਦੀ ਤਾਂ ਸਾਰੀ ਫੱਟੀ ਜਿਹਦਾ ਕੱਦ ਕਾਠ ਲੰਮਾ ਉਹਦੇ 16 ਕਰ ਲਿਆ ਕਰੋ ਸਣੇ ਕਾਲਰ ਦੇ, ਤੇ ਜੇ ਕੱਦ ਠੀਕ ਆ ਮੇਰੇ ਵਾਂਗੂ ਫਿਰ 15 ਇੰਚ ਬਹੁਤ ਆ ਸਾਰੀ ਸਣੇ ਗਲੇ ਦੇ। ਜੇ ਗਲੇ ਦਾ ਛੱਡ ਕੇ ਰੱਖਣੀ ਆ ਫਿਰ 12 12.5 ਬਹੁਤ ਹੁੰਦੀ ਆ। ਇਹ ਚੀਜ਼ ਭਾਵੇਂ ਲਿਖ ਕੇ ਰੱਖ ਲਿਆ ਕਰੋ, ਠੀਕ ਆ, ਭਾਵੇਂ ਮੂੰਹ ਜ਼ਬਾਨੀ ਯਾਦ ਰੱਖ ਲਿਆ ਕਰੋ, ਉਹ ਤੁਹਾਡੀ ਮਰਜ਼ੀ ਆ। ਇੱਥੋਂ ਆਪਾਂ ਰੱਖਾਂਗੇ 2.5.1 ਸੂਤ, ਨੀਚੇ ਨੂੰ ਕਿੰਨਾ ਰੱਖਾਂਗੇ? 2.75। ਹਾਂ, ਇਸ ਤਰ੍ਹਾਂ।
ਤੀਰਾ ਕਿੰਨਾ? 19 ਇੰਚ, ਯਾਨੀ ਕਿ 9.5, 9.5 ਤੋਂ ਇੱਕ ਸੂਤ ਆਪਾਂ ਘੱਟ ਰੱਖਣਾ। ਮੈਂ ਤੁਹਾਨੂੰ ਹਮੇਸ਼ਾ ਦੱਸਦਾ ਤਾਂ ਕਿ ਫਰੰਟ ਦੇ ਵਿੱਚ ਬਲ ਨਾ ਪੈਣ, ਹਨਾ। ਤੇ ਮੋਢੇ ਦੀ ਢਲਾਣ ਕਿੰਨੀ ਰੱਖਾਂਗੇ ਆਪਾਂ? 2 ਇੰਚ। ਹਨ ਇਧਰੋਂ ਫਰੰਟ ਹੈਗਾ 8.5, ਆਪਾਂ ਇੱਥੋਂ ਲਾਵਾਂਗੇ 8.5 ਤੇ। ਹਨ ਇੱਥੋਂ ਆਪਾਂ ਹਲਕੀ ਹਲਕੀ ਦੀ ਸ਼ੇਪ ਦੇਵਾਂਗੇ ਇਸ ਤਰ੍ਹਾਂ, ਠੀਕ ਆ ਜੀ। ਆਹ ਨੀਚੇ ਵਾਲੀ ਗਲਾਈ ਹੋ ਗਈ ਆਪਣੀ ਐਵੇਂ, ਉਧਰ ਉੱਪਰੋਂ ਇੱਕੋ ਜਿਹੇ ਕਰ ਲੈਣੇ ਪੱਲੇ। ਕਿਸੇ ਚੀਜ਼ ਦੀ ਤੁਹਾਨੂੰ ਕਨਫਿਊਜ਼ਨ ਹੋਵੇ ਵੀ ਸਮਝ ਨਹੀਂ ਲੱਗੀ ਹੈ ਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਵੀ ਬਾਕੀ ਚੀਜ਼ਾਂ ਸਮਝ ਆ ਗਈਆਂ ਸਾਨੂੰ, ਆਹ ਚੀਜ਼ ਦੀ ਹਜੇ ਵੀ ਸਮਝ ਨਹੀਂ ਆਈ ਹੈ ਨਾ, ਤਾਂ ਕਿ ਆਪਾਂ ਦੁਬਾਰੇ ਇਹਦੀ ਵੀਡੀਓ ਬਣਾ ਲਈਏ। ਹੁਣ ਆਪਣੇ ਕੋਲੇ ਆਹ ਕੱਪੜਾ ਬਚਿਆ ਹੈਗਾ, ਹੁਣ ਆਪਾਂ ਦੇਖਾਂਗੇ ਵੀ ਇਹ ਚੋਂ ਬਾਂਹ ਕਿਵੇਂ ਨਿਕਲਦੀ ਹੈ ਨਾ। ਇਹਦੇ ਵੀ ਦੋ ਕਾਟ ਆਪਣੇ ਕੋਲੇ, ਫਿਰ ਆਪਾਂ ਉਹ ਕਾਟ ਕੱਟ ਲਾਂਗੇ। ਬਾਂਹ ਪੂਰੀ ਕਰਨੀ ਆ, ਪੂਰੀ ਬਾਂਹ ਦੀ ਜਿਹੜੀ ਲੰਬਾਈ ਆ ਉਹ 25.5 ਇੰਚ ਆ। ਆਪਾਂ ਨੂੰ ਲਗਭਗ 24.5 ਦਾ ਪੀਸ ਤਾਂ ਚਾਹੀਦਾ ਹੀ ਚਾਹੀਦਾ ਇਹ, ਹਨਾ। ਤੇ ਆਹ ਲਓ, ਇਸ ਤਰ੍ਹਾਂ ਸੈੱਟ ਕਰਕੇ ਹੁਣ ਆਪਾਂ ਮਿਣਾਂਗੇ ਕੱਪੜਾ ਹੈ ਕਿੰਨਾ, ਹਨਾ। ਬਹੁਤ ਹੈਗਾ। ਹੁਣ ਆਪਾਂ ਇਹਨੂੰ ਇੱਕ ਵਾਰੀ ਪ੍ਰੈਸ ਨਾਲ ਸੈੱਟ ਕਰ ਲਈਏ ਇਸ ਤਰ੍ਹਾਂ। ਹੁਣ ਆ ਗਈ ਗੱਲ ਮੋਢੇ ਦੀ। ਛਾਤੀ ਹੈਗੀ 42, 42 ਦਾ ਅੱਧਾ ਹੋ ਗਿਆ 21, 21 ਤੇ 2 23, 23 ਇੰਚ ਮੋਢਾ ਬਣਦਾ ਇਸ ਭਰਾ ਦਾ। ਯਾਨੀ ਜਿੰਨੀ ਛਾਤੀ ਹੋਵੇ ਉਹਦਾ ਅੱਧ ਕਰਕੇ ਉਹ ਚ 2 ਇੰਚ ਪਾ ਦਿਆ ਕਰੋ। ਮੰਨ ਕੇ ਚਲੋ ਮੇਰੀ ਛਾਤੀ 36 ਆ, 36 ਦਾ ਅੱਧ ਕਿੰਨਾ ਹੋ ਗਿਆ? 18, 18 ਦੇ ਵਿੱਚ ਆਪਾਂ 2 ਪਾਏ ਕਿੰਨੇ ਹੋ ਗਏ? 20, 20 ਤੋਂ ਬਾਅਦ ਕੋਈ ਐਕਸਟਰਾ ਮਾਰਜਨ ਨਹੀਂ ਪਾਉਣਾ ਹੈਗਾ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਤਾਂ ਇਸ ਭਰਾ ਦੀ ਛਾਤੀ ਹੈਗੀ 41.5, ਮੋਢਾ ਇਹਨਾਂ ਦਾ 22 ਇੰਚ ਬਣੂਗਾ, ਆਪਾਂ 22 ਮੋਢਾ ਪਾਵਾਂਗੇ, ਯਾਨੀ ਕਿ 11 ਮੋਢਾ ਪਾਵਾਂਗੇ, ਇੱਥੋਂ 11 ਦੂਣਾ 22 ਹੁੰਦਾ ਨਾ। ਬਿਲਕੁਲ ਸਹੀ ਆ ਰਿਹਾ ਨਾ। ਇੱਕ ਚੀਜ਼ ਆ, ਕੂਹਣੀ ਲਾਜ਼ਮੀ ਮਿਣਿਆ ਕਰੋ ਹਰ ਇੱਕ ਦੀ, ਕਿਸੇ ਦੀਆਂ ਕੂਹਣੀਆਂ ਮੋਟੀਆਂ ਹੁੰਦੀਆਂ, ਜਿੰਮ ਵਾਲੇ ਮੁੰਡਿਆਂ ਦੇ ਕੂਹਣੀਆਂ ਮੋਟੀਆਂ ਹੁੰਦੀਆਂ, ਧਿਆਨ ਰੱਖਿਆ ਕਰੋ ਭੈਣ ਬਣ ਕੇ, ਭਾਵੇਂ ਲੇਡੀ ਸੂਟ ਬਣਾਉਣਾ ਆਪਾਂ ਕੂਹਣੀ ਲਾਜ਼ਮੀ ਮਿਣਿਆ ਕਰੋ। ਹੁਣ ਬਾਂਹ ਲੰਬਾਈ ਕਿੰਨੀ ਆਪਣੀ? 25.5, ਆਪਾਂ ਨਿਸ਼ਾਨ ਕਿੰਨੇ ਤੇ ਲਾਵਾਂਗੇ? 24.5 ਤੇ। ਆਹ ਠੀਕ ਆ। ਅੱਗੋਂ ਕਿੰਨਾ ਰੱਖਾਂਗੇ? 6 ਇੰਚ, ਕਿਉਂਕਿ ਕਾਫ ਲੱਗਣਗੇ 10 ਇੰਚ ਇਹਨਾਂ ਦੇ, ਤਾਂ ਕਰਕੇ ਆਪਾਂ 6 ਇੰਚ ਲਾ ਰਹੇ ਹਾਂ। ਤੇ ਕੂਹਣੀ ਕਿੰਨੀ ਆ? 14.5, ਆਪਾਂ ਲਾਵਾਂਗੇ 15.5 ਤੇ, ਠੀਕ ਆ। ਇੱਥੋਂ ਆ ਸ਼ੇਪ 2 ਇੰਚ ਛੱਡ ਕੇ ਲਾਉਣੀ ਹੈ ਤੁਸੀਂ, ਇੱਕੇ ਥੱਲੇ ਨੂੰ ਸੈੱਟ ਦਿਆ ਕਰੋ ਤਾਂ ਕਿ ਪਿਛਲੇ ਪਾਸੇ ਬਲ ਜੇ ਨਾ ਪੈਣ ਇਸ ਤਰ੍ਹਾਂ। ਹੁਣ ਆਪਾਂ ਆਹ ਨਿਸ਼ਾਨ ਨੂੰ ਮਿਲਾਂਗੇ ਐ, ਠੀਕ ਆ। ਇਹ ਇਸ ਤਰ੍ਹਾਂ ਉੱਥੋਂ ਇਸ ਨਿਸ਼ਾਨ ਦੇ ਨਾਲ ਲਓ ਜੀ। ਇੱਥੋਂ ਜਦੋਂ ਮੈਂ ਕੱਟੂੰਗਾ, ਇੱਥੋਂ ਆ ਕੇ ਨਾ ਆਹ ਲਾਲ ਨਿਸ਼ਾਨੀ ਤੁਹਾਡੀ ਸਹੀ ਹੈ ਨਾ, ਪਰ ਮੈਂ ਨੀਲੀ ਨਿਸ਼ਾਨੀ ਤੇ ਕੱਟੂੰਗਾ ਇੰਨਾ ਡਾਊਨ ਕਰਕੇ ਇੱਥੋਂ, ਐਵੇਂ ਤੁਸੀਂ ਕੱਟਣਾ ਐ ਐ, ਠੀਕ ਆ। 1.5 ਸੂਤ ਲਗਭਗ ਡਾਊਨ ਕਰ ਦੇਣਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ।
ਇੱਥੋਂ ਵੀ ਆਪਾਂ ਇੱਥੋਂ ਜਾ ਕੇ ਗੋਲਾਈ ਪਾਉਣ ਲੱਗ ਗਏ ਨੀਚੇ ਨੂੰ ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਆਹ ਦਾ ਹਿੱਸਾ ਗਾ, ਬਾਂਹ ਦਾ ਮਾਰਜਨ ਛੱਡ ਕੇ ਜਿੱਥੋਂ ਦੀ ਆਪਣੀ ਸਿਉਂ ਜਾਊਗੀ ਉਹਦਾ ਛੱਡ ਕੇ ਫਿਰ ਤੁਸੀਂ ਪ੍ਰੈਸ ਦੇ ਨਾਲ ਨਾ ਕਰੀਜ਼ ਬਣਾ ਲਿਆ ਕਰੋ ਐਵੇਂ। ਜੇ ਪ੍ਰੈਸ ਨਹੀਂ ਹੁੰਦੀ ਫਿਰ ਨਹੁੰ ਦੇ ਨਾਲ ਕਰੀਜ਼ ਬਣਾ ਲਿਆ ਕਰੋ ਐਵੇਂ। ਹੁਣ ਆਪਾਂ ਫੱਟੀਆਂ ਕੱਟਾਂਗੇ 6 ਇੰਚ, ਕਿਉਂਕਿ ਕੱਦ ਕਾਠ ਪੂਰਾ ਬੰਦੇ ਦਾ ਲੰਮਾ ਹੈਗਾ। ਦੋ ਲੜ ਚੱਕ ਕੇ, ਠੀਕ ਆ, ਤਾਂ ਇੱਥੋਂ ਆਪਾਂ ਨੇ ਇਸ ਤਰ੍ਹਾਂ ਕੱਟ ਦੇਣਾ 6 ਇੰਚ ਫੱਟੀਆਂ, ਠੀਕ ਆ ਜੀ। ਐਸੇ ਤਰ੍ਹਾਂ ਹੀ ਅੱਗੋਂ ਦੋ ਲੜ ਚੱਕਣੇ ਆਪਾਂ ਨੇ ਪੂਰਾ ਧਿਆਨ ਦੇ ਨਾਲ। ਇਹ ਕਈ ਵਾਰ ਤਿੰਨ ਚੱਕੇ ਜਾਂਦੇ ਆ, ਦੇਖ ਲਿਆ ਕਰੋ ਲੜ ਦੋ ਹੀ ਆ। ਇਹ ਇਸ ਤਰ੍ਹਾਂ ਲਓ ਜੀ, ਇੱਥੇ ਟੱਕ ਜਿਹੜਾ ਆਪਾਂ ਲਾਉਣੇ ਹੁੰਦੇ ਉਹ ਮੇਰੀ ਵੈਸੀ ਆਦਤ ਆ ਗਈ, ਇਹਦਾ ਕੋਈ ਬਾਹਲਾ ਮਤਲਬ ਨਹੀਂ ਹੁੰਦਾ ਹਨਾ। ਬਾਹਾਂ ਵੀ ਕੱਟਾਂਗੇ। ਹੁਣ ਆਪਾਂ ਕੱਟਾਂਗੇ ਤੀਰਾ। ਤੀਰਾ ਹੈਗਾ ਇਸ ਭਰਾ ਦਾ ਕਿੰਨਾ ਹੈਗਾ? 19 ਇੰਚ। ਆਪਾਂ ਲਾਵਾਂਗੇ ਨਿਸ਼ਾਨ 21 ਦੇ, 2 ਇੰਚ ਵੱਧ। ਇਹ ਆ ਲਓ, ਇੱਥੋਂ ਆਪਾਂ 21 ਇੰਚ ਕਰਾਂਗੇ ਇਹਨੂੰ ਇਸ ਤਰ੍ਹਾਂ, ਠੀਕ ਹੈ। 19, 20 ਤੇ 21, ਆਪਾਂ 21 ਇੰਚ ਆ ਲਓ, ਥੋੜਾ 21 ਹੋ ਗਿਆ ਨਾ। ਹੁਣ ਇਹਤੇ ਪ੍ਰੈਸ ਮਾਰ ਕੇ ਇੱਥੋਂ ਚੰਗੀ ਤਰ੍ਹਾਂ, ਹਾਂ, ਇੱਥੋਂ ਆਪਾਂ ਲਾਵਾਂਗੇ 6 ਇੰਚ ਪੀਸ ਲਾ ਲਾਂਗੇ ਇੱਕ ਵਾਰੀ, ਬਾਅਦ ਸੈੱਟ ਕਰਾਂਗੇ ਇਹਨੂੰ ਸਾਈਡ ਤੇ ਕਰਕੇ ਸਾਰਾ ਕੱਪੜਾ। ਲਓ ਜੀ, ਇਹਨੂੰ ਸਾਈਡ ਤੇ ਕਰਤਾ ਨਾ। ਹੁਣ ਇਹਦੇ ਵਿੱਚੋਂ ਤੀਰਾ ਕੱਟਾਂਗੇ ਆਪਾਂ। ਪ੍ਰੈਸ ਇੱਕ ਵਾਰੀ ਫਿਰ ਘੁਮਾ ਦਈਏ ਇਹਦੇ ਉੱਤੋਂ ਦੀ। ਜਿੰਨੀ ਤੁਸੀਂ ਪ੍ਰੈਸ ਮਾਰੀ ਜਾਓਗੇ ਕੱਪੜੇ ਤੇ ਉਨੀ ਸਫਾਈ ਆਈ ਜਾਊਗੀ। ਹੁਣ ਤੀਰਾ ਕਿੰਨਾ? 19 ਇੰਚ। ਇਹ ਆ ਲਓ, ਆਪਾਂ ਕਿੰਨਾ ਲਾਵਾਂਗੇ ਨਿਸ਼ਾਨ? 20 ਤੇ, ਯਾਨੀ ਕਿ 10 ਤੇ। ਇੱਥੋਂ ਕਿੰਨਾ ਸਾਈਡ ਤੋਂ? 4। ਇੱਥੋਂ ਕਿੰਨਾ? 5। ਇੱਥੋਂ ਕਿੰਨਾ? 2.5.1 ਸੂਤ। ਨੀਚੇ ਨੂੰ ਕਿੰਨਾ? 1.5। ਹਾਂ, ਠੀਕ ਆ। ਇੱਥੋਂ ਹੁਣ ਆਪਾਂ ਅੰਦਰ ਨੂੰ ਕੈਂਚੀ ਪਾ ਕੇ ਨਾਲ ਦੀ ਬਾਹਰ ਨੂੰ ਕਰ ਦੇਣੀ ਹੈ ਉਧਰੋਂ ਇੱਥੋਂ। ਲਓ ਜੀ, ਇਸੇ ਤਰ੍ਹਾਂ ਇੱਥੋਂ ਕੱਟਾਂਗੇ ਆਪਾਂ, ਇੱਥੇ ਟੱਕ ਲਾਵਾਂਗੇ, ਠੀਕ ਹੈ ਜੀ। ਹਲਕਾ ਇੱਥੋਂ ਮੈਂ ਸੂਤ ਝਾੜਦਾ ਹੁੰਦਾ ਐ। ਇੱਕ ਚੀਜ਼ ਹੋਰ, ਮੈਂ ਟੇਲਰ ਮਾਸਟਰ ਜੇ ਭਰਾ ਮੇਰੀ ਵੀਡੀਓ ਦੇਖਦੇ ਆ, ਕੱਪੜੇ ਦੀ ਨਾ ਪੈਨ ਦੇ ਨਾਲ ਕਾਂਟੇ ਵਾਟੇ ਨਾ ਮਾਰਿਆ ਕਰੋ। ਟੇਪ ਲੈ ਕੇ ਆ ਸਾਰੀ 5-4 ਰੁਪਏ ਚੀਜ਼ ਆ ਹਨਾ, ਤਾਂ ਇਹਨੂੰ ਇਸ ਤਰ੍ਹਾਂ ਪਾੜ ਕੇ ਐਂ ਲਾਇਆ ਕਰੋ। ਭੈਣਾਂ ਵੀ ਜੇ ਲੇਡੀ ਸੂਟਾਂ ਦੇ ਉੱਪਰ ਪੈਨ ਚਲਾਉਂਦੀ, ਉਹ ਬਹੁਤ ਗਲਤ ਗੱਲ ਆ ਭੈਣੋ। ਤੁਸੀਂ ਵੀ ਟੇਪ ਵਰਤਿਆ ਕਰੋ ਇਸ ਤਰ੍ਹਾਂ, ਤਾਂ ਕਿ ਗਾਹਕ ਬਾਅਦ ਚ ਪੱਟ ਕੇ ਸਿੱਟ ਦੇ। ਇਹਦੇ ਉੱਪਰ ਆਪਾਂ ਨੰਬਰ ਲਿਖਾਂਗੇ 15 1626, ਠੀਕ ਆ ਜੀ। ਅੱਜ ਵਾਲਾ ਆਪਣਾ ਜਿਹੜਾ ਸੀਗਾ ਕੱਪੜਾ, ਇਹ 3.5 ਮੀਟਰ ਸੀਗਾ, 3.5 ਮੀਟਰ ਕੱਪੜਾ ਸੀਗਾ। ਸਾਰਾ ਸੂਟ ਆਪਣਾ ਵਧੀਆ ਕੱਟਿਆ ਹੈਗਾ। ਫਿਰ ਵੀ ਕਿਸੇ ਚੀਜ਼ ਨਹੀਂ ਸਮਝ ਆਈ ਕਿਸੇ ਭੈਣ ਨੂੰ ਜਾਂ ਕਿਸੇ ਭਰਾ ਨੂੰ, ਉਹ ਮੈਨੂੰ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਓ। ਤੇ ਬਾਕੀ ਜਿਹੜੇ ਭਰਾ ਹੋਰ ਕਈ ਪਲੇਟਫਾਰਮ ਚਲਾਉਂਦੇ ਆ, ਉਹ YouTube ਦੇ ਉੱਪਰੋਂ ਆਪਣੇ ਚੈਨਲ ਦਾ ਲਿੰਕ ਉੱਥੇ ਜਾ ਕੇ ਭੇਜ ਦਿਆ ਕਰੋ। ਬਾਕੀ ਗਰੁੱਪਾਂ ਵਗੈਰਾ ਦੇ ਵਿੱਚ ਪਾਇਆ ਕਰੋ, ਜਿਵੇਂ ਆਪਣੇ ਪਿੰਡ ਦੇ ਗਰੁੱਪ ਹੁੰਦੇ, ਤਾਂ ਕਿ ਆਪਣੀਆਂ ਮਾਵਾਂ, ਭੈਣਾਂ, ਧੀਆਂ ਕੰਮ ਘਰੇ ਬੈਠ ਕੇ ਸਿੱਖ ਸਕਣ, ਹਨਾ। ਬਹੁਤ ਹੀ ਵਧੀਆ ਪਲੇਟਫਾਰਮ ਆ, ਕਿਤੇ ਜਾਣਾ ਨਹੀਂ ਪੈਂਦਾ, ਤਿਆਰ ਹੋ ਕੇ ਘਰੇ ਬੈਠਾ ਬੈਠਾ ਬੰਦਾ ਸਿੱਖ ਜਾਂਦਾ। ਮੇਰੇ ਕੰਨੀਓਂ ਕੋਈ ਢਿੱਲ ਨਹੀਂ, ਤੁਹਾਡੇ ਕੰਨੀਓਂ ਢਿੱਲ ਹੋਊਗੀ, ਹਨਾ। ਮੈਂ ਤਾਂ ਟਾਈਮ 'ਚ ਟਾਈਮ ਕੱਢ ਕੇ ਕਈ ਵਾਰੀ ਦੋ ਵੀਡੀਓ ਪਾ ਦਿੰਦਾ, ਕਈ ਵਾਰੀ ਇੱਕ ਤਾਂ ਪਾਉਣੀ ਹੁੰਦਾ, ਕੋਸ਼ਿਸ਼ ਆ ਮੇਰੀ। ਤੇ ਬਾਕੀ ਥੋੜੀ ਲਾਈਟ ਦੀ ਸਮੱਸਿਆ ਰਹਿਣ ਲੱਗ ਗਈ ਸੀ ਲਗਭਗ, ਤੇ ਹੁਣ ਡੇਲੀ ਡੇਲੀ ਵੀਡੀਓ ਵੀ ਪਿਆ ਕਰੂ ਤੇ ਡੇਲੀ ਡੇਲੀ ਸਿਲਾਈ ਵੀ ਕਰਿਆ ਕਰਾਂਗੇ ਆਪਾਂ। ਤਾਂ ਦਿਓ ਇਜਾਜ਼ਤ, ਧੰਨਵਾਦ, ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।